ਅਸੀਂ BJP ਦੇ ਵਾਇਸ ਪ੍ਰੈਜ਼ੀਡੈਂਟ ਬਿਕਰਮਜੀਤ ਸਿੰਘ ਚੀਮਾ, ਜੋ ਕਿ ਸਾਡੇ ਇਲਾਕੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਨਾਲ ਉੱਭਰ ਰਹੀਆਂ ਪਾਇਲ ਹਲਕੇ ਦੀਆਂ ਨਵੀਆਂ ਚੁਣੌਤੀਆਂ ਦੇ ਬਾਰੇ ਡਿਸਕਸ਼ਨ ਕਰਨ ਜਾ ਰਹੇ ਹਾਂ, ਤਾਂ ਕਿ ਇਹ ਜਿਹੜੀਆਂ ਚੁਣੌਤੀਆਂ ਨੇ ਸਾਡੀ ਪੋਲਿਟਿਕਸ ਦੇ ਏਜੰਡੇ ਦਾ ਪਾਰਟ ਬਣਨ ਤੇ ਆਉਣ ਵਾਲੇ ਜਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਡਿਵੈਲਪਮੈਂਟ ਵੱਧਦੀ ਹੈ, ਉਸੇ ਤਰੀਕੇ ਦੇ ਨਾਲ ਨਵੀਆਂ-ਨਵੀਆਂ ਚੁਣੌਤੀਆਂ ਸਾਡੇ ਮੂਹਰੇ ਉੱਭਰ ਕੇ ਆਉਂਦੀਆਂ ਨੇ ਤੇ ਉਹ ਹਿਡਨ ਚੁਣੌਤੀਆਂ ਜੋ ਕਿ ਇੱਕ ਤੂਫਾਨ ਦਾ ਰੂਪ ਧਾਰਨ ਕਰਕੇ ਸਾਡੇ ਸਾਹਮਣੇ ਆ ਰਹੀਆਂ ਨੇ, ਅੱਜ ਉਸੇ ਵਿਸ਼ੇ ਦੇ ਉੱਤੇ ਮੈਂ ਚੀਮਾ ਸਾਹਿਬ ਦੇ ਨਾਲ ਡਿਸਕਸ਼ਨ ਕਰਨ ਜਾ ਰਿਹਾ। ਤੇ ਚੀਮਾ ਸਾਹਿਬ, most welcome to Boss T V.
Gagan ji, ਤੁਹਾਨੂੰ ਜੀ ਆਇਆਂ ਨੂੰ, ਤੇ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਬੜਾ ਅੱਛਾ ਇਸ਼ੂ ਨੂੰ ਲੈ ਕੇ ਪੋਲਿਟਿਕਸ ਦੇ ਵਿੱਚ, ਰਾਜਨੀਤੀ ਦੇ ਵਿੱਚ ਜਾਂ ਸਮਾਜ ਦੇ ਵਿੱਚ ਜਿਹੜਾ ਇੱਕ ਬੜਾ ਵਧੀਆ ਵਿਸ਼ਾ ਲੈ ਕੇ ਚੱਲੇ ਹੋ ਤੇ ਜਿਹੜੀ ਤੁਸੀਂ ਇੰਟਰਵਿਊ ਕਰ ਰਹੇ ਹੋ, ਮੇਰਾ ਖਿਆਲ ਇਹਦੇ ਚੰਗੇ ਰਿਜ਼ਲਟ ਲੋਕਾਂ ਨੂੰ ਮਿਲਣਗੇ, ਚੰਗਾ ਇਹਦਾ ਸਮਾਜ ਲਈ ਇੱਕ ਚੰਗਾ ਮੈਸੇਜ ਜਾਊਗਾ। ਧੰਨਵਾਦ ਹੈ ਤੁਹਾਡਾ ਇਸ ਗੱਲ।
ਜੀ ਸਰ, ਸਭ ਤੋਂ ਪਹਿਲਾਂ ਮੈਂ ਚੀਮਾ ਸਾਹਿਬ ਜਾਣਨਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਕਿਸੇ ਸਮੇਂ ਸਾਨੂੰ ਸੜਕਾਂ ਦੀ ਜ਼ਰੂਰਤ ਹੁੰਦੀ ਸੀ, ਸਾਡੇ ਸਾਰੇ ਸੜਕਾਂ ਦਾ ਜਾਲ ਵਿਛ ਗਿਆ, ਜਿਉਂ-ਜਿਉਂ ਡਿਵੈਲਪਮੈਂਟ ਅੱਗੇ ਵਧੀ ਤੇ ਹੁਣ ਸਾਨੂੰ ਉਹ ਸੜਕਾਂ ਦੀ ਜਿਹੜੀ ਮੁਰੰਮਤ ਦੀਆਂ ਜਿਹੜੀਆਂ ਚੁਣੌਤੀਆਂ ਤਾਂ ਫੇਸ ਕਰਨੀਆਂ ਪੈਂਦੀਆਂ ਨੇ, ਪਰ ਇੱਕ ਨਾਲ ਦੀ ਨਾਲ ਹੁਣ ਜਿਹੜੀਆਂ ਉਹ ਸੜਕਾਂ ਨੇ, ਜਿਸ ਤਰੀਕੇ ਨਾਲ ਆਪਣੀਆਂ ਜਿੰਨੀਆਂ ਵੀ ਜਿਹੜੀਆਂ ਮੇਨ ਸੜਕਾਂ ਨੇ, ਅਹਿਮਦਗੜ੍ਹ ਵਾਲੀ ਰੋਡ ਹੈ, ਬੀਜੇ ਵਾਲੀ ਰੋਡ ਹੈ, ਧਮੋਟ ਵਾਲੀ ਰੋਡ ਹੈ, ਉਸ ਦੇ ਉੱਤੇ ਆਪਣੇ ਜਿਹੜੇ ਦੋ ਪਹੀਆ ਵਾਹਨ ਆ ਉਹਨਾਂ ਨੂੰ ਟਰੈਵਲ ਕਰਨ ਦੇ ਵਿੱਚ ਬਹੁਤ ਵੱਡੀ ਮੁਸੀਬਤ ਆ ਰਹੀ ਹੈ। ਠੀਕ ਹੈ, ਸਾਡੀ ਅੱਸੀ ਪਰਸੈਂਟ ਜਿਹੜੀ ਪਬਲਿਕ ਹੈ ਉਹ ਦੋ ਵਾਹਨ ਵਹੀਕਲ ਦੇ ਉੱਤੇ ਟਰੈਵਲ ਕਰਦੀ ਹੈ। ਕਿ ਇਹ ਸੜਕਾਂ ਦੀ ਜਿਹੜੀ ਡਿਵੈਲਪਮੈਂਟ ਆ, ਇਹ ਸੜਕਾਂ ਦੀ ਜਿਹੜੀ ਚੌੜਾਈ ਦੇ ਉੱਤੇ ਜਾਂ ਉਹਨਾਂ ਦੀਆਂ ਪਟੜੀਆਂ ਦੇ ਉੱਤੇ, ਜਿਹਦੇ ਕਿ ਦੋ ਜਿਹੜੇ ਦੋ ਪਹੀਆ ਵਾਹਨ ਨੇ ਜਿਹੜੇ ਸਫ਼ਰ ਕਰਦੇ ਨੇ, ਉਹਨਾਂ ਦੀ ਸੇਫਟੀ ਲਈ ਤੇ ਉਹਨਾਂ ਦੀ ਰਿਲਾਇਬਿਲਿਟੀ ਦੇ ਲਈ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਏਜੰਡੇ ਦੇ ਵਿੱਚ ਇਸ ਤਰ੍ਹਾਂ ਦਾ।
ਹਾਂ ਗਗਨ ਜੀ, ਬੜਾ ਅੱਛਾ ਪ੍ਰਸ਼ਨ ਕੀਤਾ, ਕਿਉਂਕਿ ਸੜਕ ਦੁਰਘਟਨਾਵਾਂ ਦੇ ਵਿੱਚ ਸਾਡੇ ਬਹੁਤ ਸਾਰੇ ਭੈਣ ਭਰਾ ਸਾਨੂੰ ਛੱਡ ਕੇ ਚਲੇ ਜਾਂਦੇ ਆ। ਔਰ ਇਹ ਜਿਹੜੀ ਚੀਜ਼ ਹੈ, ਤੁਸੀਂ ਕਿਹਾ ਕਿ ਸੜਕ ਤੇ ਦੋ ਪਹੀਆ ਵਾਹਨ, ਮੈਂ ਸਮਝਦਾ ਉਹਦੇ ਲਈ ਸਰਕਾਰਾਂ ਨੂੰ ਕੋਈ ਅਲੱਗ ਪਾਲਿਸੀ, ਕਿਉਂਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਸੜਕਾਂ ਤੋਂ ਬਣਾਤੀਆਂ ਸੀ, ਪਰ ਉਹਨਾਂ ਸੜਕਾਂ ਦੀ ਮੇਨਟੇਨੈਂਸ ਜਾਂ ਉਹਦੇ ਲਈ ਲੋਕਾਂ 'ਚ ਅਵੇਅਰਨੈਸ ਲਿਆਉਣਾ ਕਿ ਡਰਾਈਵਿੰਗ ਸੈਂਸ ਕੀ ਹੋਣੀ ਚਾਹੀਦੀ ਹੈ। ਅੱਜ ਦੋ ਪਹੀਆ ਵਾਹਨਾਂ ਨੂੰ ਇਸੇ ਲਈ ਖਤਰਾ ਹੈ ਕਿ ਸਾਡੇ ਕੋਲ ਡਰਾਈਵਿੰਗ ਸੈਂਸ ਸੈਂਸ ਨਹੀਂ ਹੈਗੀ ਤੇ ਪੇਸ਼ੈਂਸ ਦੀ ਘਾਟ ਆਉਂਦੀ ਜਾ ਰਹੀ ਹੈ। ਸੋ ਉਹਦੇ ਲਈ ਜਿੱਥੇ ਸਰਕਾਰਾਂ ਨੂੰ ਬਾਕੀ ਕੰਮਾਂ ਵੱਲੋਂ ਧਿਆਨ ਹਟਾ ਕੇ ਸੜਕਾਂ ਤੇ ਜਿੱਥੇ ਬੱਚਿਆਂ ਤੋਂ ਹੀ ਸਕੂਲ ਲੈਵਲ ਤੋਂ ਸਾਨੂੰ ਡਰਾਈਵਿੰਗ ਸੈਂਸ ਅਵੇਅਰਨੈਸ ਪੈਦਾ ਕਰਨ ਲਈ ਅਲੱਗ ਨਾਲ ਕਲਾਸਿਸ, ਇੱਕ ਵਿਸ਼ਾ ਇਹ ਵੀ ਸਾਨੂੰ ਸਕੂਲਾਂ ਦੇ ਵਿੱਚ ਲੈ ਕੇ ਆਉਣਾ ਪਊਗਾ।
ਤੇ ਦੂਜੀ ਗੱਲ, ਸੜਕਾਂ ਜਿਹੜੀਆਂ ਉਹਨਾਂ ਵੱਲ ਵੀ ਧਿਆਨ ਦੇਣਾ ਪਊਗਾ, ਕਿਉਂਕਿ ਸਾਡੀ ਜਿਹੜੀ ਪੋਪੂਲੇਸ਼ਨ ਹੈ ਅੱਜ ਡੇਢ ਇੱਕ ਸੌ ਚਾਲੀ ਕਰੋੜ ਤੋਂ ਅਸੀਂ ਪਾਰ ਕਰ ਗਏ ਹਾਂ। ਉਹਦੇ ਅਨੁਸਾਰ ਜਿਹੜੀਆਂ ਸੜਕਾਂ ਬਣੀਆਂ, ਉਹ ਜਿਵੇਂ ਜਿਵੇਂ ਦਿਨ ਬ ਦਿਨ ਵਾਹਨ ਵੱਧਦੇ ਜਾ ਰਹੇ ਆ, ਉਹ ਸੜਕਾਂ ਸਾਡੇ ਲਈ ਛੋਟੀਆਂ ਪੈਂਦੀਆਂ ਜਾ ਰਹੀਆਂ।
ਛੋਟੇ ਪੈ ਰਹੇ।
ਸੋ ਇਹ ਸਾਰੀਆਂ ਚੀਜ਼ਾਂ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਪਊਗਾ ਕਿ ਸੜਕਾਂ ਤੇ ਦੋ ਪਹੀਆ ਵਾਹਨ ਦੇ ਲਈ ਵੀ ਇੱਕ ਅਲੱਗ ਲੇਨ ਹੋਣੀ ਚਾਹੀਦੀ ਹੈ। ਔਰ ਦੂਜੀ ਸਭ ਤੋਂ ਵੱਡੀ ਚੀਜ਼ ਜਿਹੜੀ ਹੈ, ਉਹ ਡਰਾਈਵਿੰਗ ਸੈਂਸ ਸਾਡੇ ਵਿੱਚ ਜਿਹੜੀ ਹੈ, ਉਹ ਬਚਪਨ ਤੋਂ ਹੀ ਸਾਨੂੰ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਪੈਣੀ ਹੈ, ਤਾਂ ਉਸ ਤੋਂ ਬਾਅਦ ਅਸੀਂ ਇਸ ਪਾਸੇ ਗਰੋਥ ਕਰ ਪਾਵਾਂਗੇ।
ਹਾਂਜੀ ਸਰ, ਦੂਸਰਾ ਚੀਮਾ ਸਾਹਿਬ, ਦੇਖੋ ਆਪਣੇ ਕੋਲ ਪਹਿਲਾਂ ਹੀ ਗਰਾਊਂਡਾਂ ਦੀ ਬੜੀ ਘਾਟ ਹੈ। ਆਪਣੀ ਮੇਨ ਜਿਹੜੇ ਜਿੰਨੇ ਵੀ ਸਾਡੇ ਬਜ਼ੁਰਗ ਨੇ ਜਾਂ ਅਸੀਂ ਆ, ਸਾਈਕਲਿੰਗ ਕਰਨੀ ਆ, ਵਾਕਿੰਗ ਕਰਨੀ ਆ, ਰਨਿੰਗ ਕਰਨੀ ਆ, ਅਸੀਂ ਔਨ ਰੋਡ ਤੇ ਕਰਦੇ ਹਾਂ। ਸਾਡੀ ਜਿਹੜੀਆਂ ਰੋਡਾਂ ਨੇ ਹੁਣ, ਜਿਹੜੀਆਂ ਲਿੰਕ ਰੋਡਾਂ ਨੇ, ਉਹਨਾਂ ਦੇ ਉੱਤੇ ਤਾਂ ਇੱਕ ਗੱਡੀ ਹੀ ਫਿੱਟ ਆਉਂਦੀ ਹੈ ਤੇ ਉਹਨਾਂ ਦੀ ਪਟੜੀਆਂ ਦੀ ਜਿਹੜੀ ਆਪਣੇ ਪੁਰਾਣੇ ਸਮੇਂ ਦੇ ਵਿੱਚ ਹਰੇਕ ਸੜਕ ਦੀ ਪਟੜੀ ਦੀ ਚੰਗੀ ਤਰੀਕੇ ਨਾਲ ਮੁਰੰਮਤ ਹੁੰਦੀ ਸੀ, ਉਹ ਹੈ ਨਹੀਂ। ਹੁਣ ਸਾਡੇ ਕੋਲ ਜਿਹੜੀ ਰਿਕੁਆਇਰਮੈਂਟ ਵੱਧ ਰਹੀ ਹੈ, ਉਹ ਫੁੱਟਪਾਥਾਂ ਦੀ ਵੱਧ ਰਹੀ ਹੈ। ਕਿ ਇਹ ਇੱਕ ਤੁਸੀਂ ਪੋਲਿਟਿਕਸ ਦੇ ਵਿੱਚ ਏਜੰਡਾ ਬਣਾ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਵਾਕਿੰਗ ਦੇ ਲਈ, ਸਾਈਕਲਿੰਗ ਦੇ ਲਈ ਸਾਡੀ ਸੜਕਾਂ ਦੇ ਆਲੇ ਦੁਆਲੇ ਫੁੱਟਪਾਥ ਦੀ ਜਿਹੜੀ ਜ਼ਰੂਰਤ ਹੈ, ਉਸ ਨੂੰ ਆਪਣੇ ਗੌਰਮੈਂਟ ਦੇ ਵਿੱਚ ਆਪਣੀ ਨਜ਼ਰ ਦੇ ਵਿੱਚ ਤੇ ਪੋਲਿਟਿਕਸ ਦੇ ਇਸ ਏਜੰਡੇ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਲੋਕਾਂ ਨੂੰ ਇਸ ਫੈਸਿਲਿਟੀ ਦਾ ਆਨੰਦ।
ਬੜਾ ਅੱਛਾ ਪ੍ਰਸ਼ਨ ਕੀਤਾ। ਮੇਰੇ ਮਨ 'ਚ ਵੀ ਇਹ ਹੈ ਕਿ ਸੜਕਾਂ ਦੇ ਨਾਲ ਨਾਲ ਮੇਨ ਹਾਈਵੇ ਦੇ ਨਾਲ, ਜਿੱਦਾਂ ਤੁਸੀਂ ਵੀ ਫੋਰਨ ਦੇ ਵਿੱਚ ਜਾਣਾ ਆਉਣਾ, ਜਾਂ ਅਸੀਂ ਅੱਜ ਕੱਲ੍ਹ ਤੋਂ ਇੰਟਰਨੈਟ ਦਾ ਜ਼ਮਾਨਾ ਹੈ, ਸਾਰਾ ਕੁਝ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਹਾਂ। ਘਰ ਬੈਠੇ ਵੀ ਅਸੀਂ ਸਾਰੇ ਵਿਦੇਸ਼ਾਂ ਨੂੰ, ਵਰਲਡ ਨੂੰ ਅਸੀਂ ਘਰ ਬੈਠੇ ਹੀ ਵੇਖ ਲੈਂਦੇ ਹਾਂ। ਉੱਥੋਂ ਦੀਆਂ ਰੋਡਸ ਦੀ ਜਿਹੜੀ ਕੰਡੀਸ਼ਨ ਹੈ, ਜਿਹੜੇ ਉੱਥੋਂ ਦੇ ਵੀ ਲਿੰਕ ਰੋਡ ਹੈ, ਉਹਨਾਂ ਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਪ੍ਰਬੰਧਨ ਨਹੀਂ ਉਹਨਾਂ ਨੇ ਵੀ ਕੀਤਾ। ਬਟ ਉੱਥੇ ਕੀ ਹੈ ਕਿ ਪੋਪੂਲੇਸ਼ਨ ਘੱਟ ਹੈ। ਪੋਪੂਲੇਸ਼ਨ ਘੱਟ ਹੋਣ ਕਰਕੇ ਟ੍ਰੈਫਿਕ ਵੀ ਉਹਨਾਂ ਰੋਡਸ ਤੇ, ਜਿਹੜੀਆਂ ਲਿੰਕ ਰੋਡਸ ਨੇ, ਉੱਥੇ ਘੱਟ ਨੇ।
ਪਰ ਚੀਮਾ ਸਾਹਿਬ, ਮੈਂ ਤੁਹਾਡੇ ਇਸ ਪੁਆਇੰਟ ਨੂੰ ਪਲੀਜ਼ ਇੰਟਰਵੀਨ ਕਰਦਾ ਹੋਇਆ, ਮੈਂ ਦੇਖੋ ਕਈ ਇਸ ਤਰ੍ਹਾਂ ਦੇ ਇੱਕ ਪਾਪੂਲੇਟਡ ਕੰਟਰੀ ਹੈਗੇ ਜਿਨ੍ਹਾਂ ਦੀ ਪਾਪੂਲੇਸ਼ਨ ਪਰ ਵਰਗ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਹੈ, ਤੇ ਫਿਰ ਵੀ ਉਹ ਕਾਫੀ ਅੱਛੀ ਤਰੀਕੇ ਨਾਲ ਮੇਨਟੇਨ ਕਰ ਰਹੇ ਨੇ। ਤੇ
ਨਹੀਂ, ਮੈਂ ਉਹੀ ਗੱਲ ਗਗਨ ਕਰ ਰਿਹਾ ਕਿ ਜਿਹੜੇ ਤੋਂ ਉਹਨਾਂ ਦੇ ਸ਼ਹਿਰ ਦੇ ਏਰੀਏ ਹੈ, ਸ਼ਹਿਰਾਂ ਵਾਲੇ ਏਰੀਆ, ਉੱਥੇ ਉਹਨਾਂ ਨੇ ਜ਼ਰੂਰ ਨਾਲ ਵਾਕਿੰਗ ਵੇ ਬਣਾਏ ਹੋਏ ਹੈ, ਸਕੂਟਰ ਮੋਟਰਸਾਈਕਲ ਲਈ ਜਾਂ ਸਾਈਕਲਿੰਗ ਦੇ ਲਈ ਅਲੱਗ ਵੇ ਬਣਿਆ ਹੋਇਆ, ਲਾਈਨ ਬਣੀ ਹੋਈ ਹੈ।
ਹਾਂਜੀ,
ਪਰ ਜਿਹੜੇ ਉਹਨਾਂ ਦੇ ਪਿੰਡਾਂ ਵਾਲੇ ਰਸਤੇ ਹੈ, ਤੁਸੀਂ ਦੇਖਿਆ ਹੋਊਗਾ ਕਿ ਪਿੰਡਾਂ ਵਾਲੇ ਰਸਤੇ ਉਹਨਾਂ ਦੇ ਸਿੰਗਲ ਹੀ ਨੇ।
ਨਹੀਂ ਤੁਸੀਂ ਇਹ ਜ਼ਰੂਰਤ ਨੂੰ ਜਿਹੜੀ ਇਹ ਜ਼ਰੂਰਤ ਹੈ, ਜਿਸ ਤਰ੍ਹਾਂ ਕਿਸੇ ਸਮੇਂ ਦੇ ਵਿੱਚ ਸਾਡੇ ਕੱਚੇ ਰਸਤੇ ਪੱਕੇ ਕਰਨ ਦੀ ਜ਼ਰੂਰਤ ਸੀ, ਕਿ ਇਹ ਸਾਡੇ ਆਲੇ ਦੁਆਲੇ ਫੁੱਟਪਾਥ ਦੀ ਸਾਡੀ ਰਿਕੁਆਇਰਮੈਂਟ ਬਣਦੀ ਹੈ ਸਮੇਂ ਦੇ ਹਿਸਾਬ ਨਾਲ?
ਬਿਲਕੁਲ ਇਹ ਜ਼ਰੂਰਤ ਹੈ, ਇਹ ਜ਼ਰੂਰਤ ਹੈ, ਕਿਉਂਕਿ ਅੱਜ ਇਹ ਬਿਲਕੁਲ ਇਹ ਬਿਲਕੁਲ ਅੱਜ ਦੇ ਸਮੇਂ ਅਨੁਸਾਰ ਫੁੱਟਪਾਥ ਚਾਹੀਦੇ ਆ। ਫੁੱਟਪਾਥ ਦੇ ਲਈ ਰਿਕੁਆਇਰਮੈਂਟ ਬਿਲਕੁਲ ਜ਼ਰੂਰੀ ਹੈ, ਕਿਉਂਕਿ ਇਹ ਸਾਡੀਆਂ ਮੁੱਢਲੀਆਂ ਸਹੂਲਤਾਂ ਦੇ ਵਿੱਚ ਹੈ, ਮੁੱਢਲੀਆਂ ਜ਼ਰੂਰਤਾਂ ਦੇ ਵਿੱਚ ਹੈ। ਹਰ ਬੰਦੇ ਨੇ ਸਵੇਰ ਸੈਰ ਵੀ ਕਰਨੀ ਹੈ, ਬਾਹਰ ਅੰਦਰ ਵੀ ਜਾਣਾ, ਮੋਟਰਸਾਈਕਲ ਸਕੂਟਰ ਤੇ ਵੀ ਜਾਣਾ। ਸੋ ਇੱਕ ਅਲੱਗ ਅਲੱਗ ਲੇਨ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਇਸ ਨੂੰ ਡਿਵੈਲਪ ਕਰਕੇ ਲੋਕਾਂ ਲਈ ਫੈਸਿਲਿਟੀ ਤਾਂ ਕਿ ਅਸੀਂ ਪੈਦਾ ਕਰ ਸਕੀਏ।
ਹਾਂ ਹਾਂਜੀ ਸਰ, ਦੂਸਰੀ ਜਿਹੜੀ ਚੁਣੌਤੀ ਅਸੀਂ ਮੇਨ ਜਿਹੜਾ ਬਹੁਤ ਹੀ ਵੱਡਾ ਹਿਡਨ ਸਾਡਾ ਚੁਣੌਤੀ ਬਣ ਜਾ ਰਿਹਾ, ਉਹ ਹੈਗਾ ਸਾਡੀ ਵੇਸਟੇਜ ਗਾਰਬੇਜ, ਠੀਕ ਹੈ। ਤੇ ਸਾਡੀ ਸਾਰੇ ਇੰਡੀਆ ਦੀ ਮੇਨ ਆਪਾਂ ਅੱਜ ਪਾਇਲ ਦੀ ਗੱਲ ਕਰਦੇ ਹਾਂ ਕਿ ਸਾਡੀ ਜਿਹੜੀ ਗਾਰਬੇਜ ਦੀ ਪ੍ਰੋਬਲਮ ਹੈ ਕਿ ਸਾਨੂੰ ਹੁਣ ਤੁਸੀਂ ਤਰ੍ਹਾਂ ਤਰ੍ਹਾਂ ਤੇ ਜਗ੍ਹਾਵਾਂ ਤੇ ਦੇਖਦੇ ਹੋ ਕਿ ਹਰ ਥਾਂ ਤੇ ਗਾਰਬੇਜ ਸੁੱਟਿਆ ਜਾਂਦਾ। ਨਾਲ ਦੀ ਨਾਲ ਗਾਰਬੇਜ ਦੀ ਇੱਕ ਹੋਰ ਚੁਣੌਤੀ ਪੈਦਾ ਹੋ ਰਹੀ ਹੈ ਕਿ ਜਦੋਂ ਕਿ ਸਾਡੇ ਜਿਹੜੇ ਟਾਇਲਟ ਟੈਂਕਸ ਨੇ, ਜਿਹੜੇ ਇਹਨਾਂ ਦੀ ਸਫਾਈ ਹੁੰਦੀ ਹੈ, ਉਹਨਾਂ ਦੀ ਜਿਹੜੀ ਵੇਸਟੇਜ ਹੈ ਉਹ ਵੀ ਆਮ ਪਬਲਿਕ ਪਲੇਸਾਂ ਦੇ ਉੱਤੇ ਸੁੱਟੀ ਜਾ ਰਹੀ ਹੈ। ਕਿ ਤੀਸਰਾ ਸਰ ਜਿਹੜਾ ਕਿ ਡਾਈਪਰ ਹੈ, ਲੋਕਾਂ ਨੂੰ ਡਾਈਪਰ ਲਾਉਣੇ ਤਾਂ ਆ ਗਏ, ਪਰ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਰਿਸਾਈਕਲਿੰਗ ਜਾਂ ਕਿਹੜੀ ਪਲੇਸ ਤੇ ਉਹਨਾਂ ਨੂੰ ਅਸੀਂ ਆਪਣੇ ਵੇਸਟ ਕਰਨਾ ਹੈਗਾ, ਉਹ ਹਜੇ ਤੱਕ ਨਹੀਂ ਬਣੀ ਹੈਗੀ ਸੈਂਸ। ਕੀ ਤੁਸੀਂ ਇਸ ਵਿਸ਼ੇ ਨੂੰ ਵੀ ਇੱਕ ਚੁਣੌਤੀ ਭਰਿਆ ਵਿਸ਼ਾ ਮੰਨਦੇ ਹੋ ਆਉਣ ਵਾਲੇ ਸਮੇਂ ਲਈ?
ਦੇਖੋ, ਇਹ ਬੜਾ ਅੱਛਾ ਪ੍ਰਸ਼ਨ ਹੈ, ਕਿਉਂਕਿ ਸਾਫ਼ ਸਫਾਈ ਇਹ ਸਾਡੇ ਸਮਾਜ ਲਈ ਸਭ ਤੋਂ ਅਹਿਮ ਜ਼ਰੂਰੀ ਵਿਸ਼ਾ, ਜਿਹੜਾ ਸਭ ਤੋਂ ਪਹਿਲੀ ਜਿਹੜੀ ਬੇਸਿਕ ਨੀਡ ਹੈ ਉਹ ਇਹੀ ਹੈ। ਤੇ ਮੈਂ ਇਹਦੇ ਤੇ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਕੇਂਦਰ ਦੇ ਸਰਕਾਰ ਦੇ ਮੰਤਰੀ ਨਿਤਿਨ ਗਡਕਰੀ ਜੀ ਜਾਂ ਸਾਡੀ ਕੇਂਦਰ ਦੀ ਸਰਕਾਰ ਹੈ ਜਿਹੜੀ BJP ਦੀ, ਉਹ ਇਹਦੇ ਤੇ ਵੇਸਟੇਜ ਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਤੇ ਕਈ ਉਹਨਾਂ ਨੇ ਇਸ ਤਰ੍ਹਾਂ ਦੇ ਸਿਸਟਮ ਵੀ ਫਿੱਟ ਕੀਤੇ ਆ ਜਿੱਥੇ ਜਿਸ ਤਰ੍ਹਾਂ ਗਿੱਲਾ ਕੂੜਾ, ਸੁੱਕਾ ਕੂੜਾ, ਉਸ ਨੂੰ ਅਲੱਗ ਕਰਨਾ। ਬਟ ਉਹ ਪੰਜਾਬ ਦੇ ਵਿੱਚ ਉਨੀ ਸਕਸੈਸ ਨਹੀਂ ਅਜੇ ਤੱਕ, ਕਿਉਂਕਿ ਇੱਥੇ ਕਿਤੇ ਨਾ ਕਿਤੇ ਕਮੀਆਂ, ਕਿਤੇ ਨਾ ਕਿਤੇ ਘਾਟ ਹੈ। ਸੋ ਮੈਂ ਸਮਝਦਾ ਕਿ ਜਿਹੜੇ ਉਹ ਮਾਡਲ ਨੇ, ਜਿਹੜੇ ਉਹਨਾਂ ਨੇ ਮਾਡਲ ਦਿੱਤੇ ਆ ਵੇਸਟੇਜ, ਅੱਜ ਅੱਜ ਵੇਸਟੇਜ ਤੋਂ ਵੇਸਟੇਜ ਰਹੀ ਹੋਈ ਨਹੀਂ, ਉਹਦੇ ਤੋਂ ਖਾਦ ਤਿਆਰ ਕਰਕੇ ਸਰਕਾਰਾਂ ਨੂੰ ਇਨਕਮ ਹੋ ਰਹੀ ਹੈ, ਉਹਦੇ ਤੋਂ ਵੇਸਟੇਜ ਤੋਂ ਬਿਜਲੀ ਤੱਕ ਪੈਦਾ ਕਰਨੀ ਸ਼ੁਰੂ ਕਰਤੀ ਹੈ।
ਚੀਮਾ ਸਾਹਿਬ, ਮੈਂ ਇਹ ਤੇ ਤੁਸੀਂ ਆਪਣੇ ਪਾਇਲ ਦੇ ਨਾਲ ਰਿਲੇਟਡ ਹੋ, ਬੜੀ ਅੱਛੀ ਪੋਜੀਸ਼ਨ ਦੇ ਉੱਤੇ ਅੱਜ ਹੈਗੇ ਤੁਸੀਂ, ਕਿ ਤੁਸੀਂ ਇਸ ਤਰ੍ਹਾਂ ਦਾ ਪਲਾਂਟ ਪਾਇਲ ਦੇ ਵਿੱਚ ਲੈ ਕੇ ਆਉਣ ਦੇ ਲਈ ਕੋਸ਼ਿਸ਼ ਕਰ ਰਹੇ ਹੋ?
ਬਿਲਕੁਲ, ਇਹ ਮੇਰੀ ਸਾਡੀ ਇਹ ਪਹਿਲ ਹੋਊਗੀ ਕਿ ਅਸੀਂ ਪਾਇਲ ਹਲਕੇ ਦੇ ਲਈ ਕੁਝ ਇਸ ਤਰ੍ਹਾਂ ਦਾ ਪਲਾਂਟ ਮੈਂ ਕੇਂਦਰ 'ਚ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਸਾਡੇ ਇਸ ਤਰ੍ਹਾਂ ਦਾ ਪਲਾਂਟ ਜੋ ਅਸੀਂ ਇੱਥੇ ਲਿਆ ਸਕੀਏ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚੋਂ ਜਿਹੜਾ ਗਾਰਬੇਜ ਹੈ ਉਹਦੀ ਸਮੱਸਿਆ ਜਿਹੜੀ ਹੱਲ ਹੋ ਸਕੇ। ਇਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਰ ਦੇਖੋ, ਦੋ ਚੀਜ਼ਾਂ ਹੁੰਦੀਆਂ ਕਿ ਉਹਦੇ ਲਈ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਸੈਂਟਰ ਗਵਰਨਮੈਂਟ ਦੇ ਨਾਲ ਉਹਨੇ ਅਪਲਾਈ ਕਰਨਾ ਹੁੰਦਾ, ਸੈਂਟਰ ਗਵਰਨਮੈਂਟ ਨਾਲ ਕੰਟੈਕਟ ਕਰਨਾ ਹੁੰਦਾ। ਸੋ ਜਿੱਥੇ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਵੱਲੋਂ ਘਾਟ ਆ ਰਹੀ ਹੈ, ਕਿਉਂਕਿ ਸਾਡਾ ਮੁੱਖ ਮੰਤਰੀ ਹੈ ਚਾਹੇ ਕਿਸੇ ਵੀ ਪਾਰਟੀ ਦਾ, ਅਸੀਂ
ਹਾਂ, ਨਹੀਂ ਨਹੀਂ ਸਰ, ਮੈਂ ਐਕਸਕਿਊਜ਼ ਮੀ, ਮੈਂ ਇਹ ਇਸ ਕਾਟੋ ਪਲੇਸ ਤੇ ਚੋਂ ਨਿਕਲ ਕੇ ਮੈਂ ਚਾਹੁੰਦਾ ਕਿ ਜਿਹੜਾ ਤੁਸੀਂ ਇਸ ਅੱਛੀ ਪੋਜੀਸ਼ਨ ਨੂੰ ਨੂੰ ਜਿਹੜੀ ਹੈਗੀ ਪ੍ਰਿਵਿਲੇਜ ਨੂੰ ਵਰਤਦੇ ਹੋਏ ਕਿ ਇਹ ਚੀਜ਼ ਨੂੰ ਪੋਲਿਟਿਕਸ ਦਾ ਏਜੰਡਾ ਬਣਾਓ ਕਿ ਜਦ ਕਿ ਲੋਕ ਖੁਦ ਇਹ ਚੀਜ਼ ਡਿਮਾਂਡ ਕਰਨ ਤੇ ਜਿਹੜੀ ਜਿੰਨੀਆਂ ਵੀ ਕੰਪੀਟੈਂਟ ਪਾਰਟੀਆਂ ਨੇ ਹੈਗੀਆਂ ਉਹ ਵੀ ਇਸ ਚੀਜ਼ ਨੂੰ ਹੱਲ ਕਰਨ ਦੇ ਲਈ ਜਿਸ ਤਰੀਕੇ ਨਾਲ ਸਾਡੀ ਫ੍ਰੀ ਬਿਜਲੀ ਦੀ ਲੋੜ ਹੈ ਜਾਂ ਸਾਨੂੰ ਹੋਰ ਇਕਨੋਮਿਕਲ ਪ੍ਰੋਬਲਮ ਹੈ, ਇਹ ਵੀ ਸਾਡਾ ਇੱਕ ਇੱਕ ਬਹੁਤ ਲੁਕਿਆ ਹੋਇਆ ਵੱਡੀ ਪ੍ਰੋਬਲਮ ਸਾਡੇ ਸਾਹਮਣੇ ਆ ਰਹੀ ਹੈ।
ਨਹੀਂ ਮੈਂ ਨਹੀਂ, ਬਿਲਕੁਲ, ਇਹਦੇ ਤੇ ਸਾਰਿਆਂ ਨੂੰ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਮੈਂ, ਕਿਉਂਕਿ ਮੈਂ ਕਿਸੇ ਤੇ ਵੀ ਕਦੇ ਜਾਤੀ ਜਾਂ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਸਮਾਜ ਦੇ ਭਲੇ ਲਈ ਜੋ ਵੀ ਕੰਮ ਕਰ ਸਕਦੇ ਆ, ਸਾਨੂੰ ਉਸ ਪਾਸੇ ਤੁਰਨਾ ਚਾਹੀਦਾ। ਔਰ ਇਹ ਬੜਾ ਅੱਛਾ ਵਿਸ਼ਾ ਹੈ, ਇਹਦੇ ਤੇ ਮੈਂ ਮੈਂ ਤਾਂ ਕੋਸ਼ਿਸ਼ ਕਰ ਹੀ ਰਿਹਾ, ਬਾਕੀ ਸਾਰਿਆਂ ਨੂੰ ਵੀ ਨਾਲ ਲੈ ਕੇ ਆਪਾਂ ਪਾਇਲ ਹਲਕੇ ਦੇ ਲਈ ਜੋ ਕੁਝ ਇਸ ਤਰ੍ਹਾਂ ਦਾ ਲਿਆ ਸਕਦੇ ਆ, ਉਹਦੇ ਲਈ ਬੈਟਰ ਕਰਾਂਗੇ ਆਪਾਂ।
ਪਲੀਜ਼ ਅਸੀਂ ਹਾਂਜੀ ਸਰ, ਇਸ ਇਸ ਗਾਰਬੇਜ ਵੇਸਟੇਜ ਦੇ ਵਿੱਚ ਤਿੰਨ ਚੀਜ਼ਾਂ ਇੱਕ ਹੋਰ ਵੀ ਨੇ ਜਿਹੜੀਆਂ ਕਿ ਅਸੀਂ ਸਾਡੀ ਪਬਲਿਕ ਡਿਬੇਟ ਦੇ ਵਿੱਚ ਉਹ ਨਹੀਂ ਉਹਨਾਂ ਦੇ ਕੰਸਰਨ ਹੈਗੀ। ਜਿਸ ਤਰੀਕੇ ਦੇ ਨਾਲ ਸਾਡੀਆਂ ਜਿੰਨੀਆਂ ਵੀ ਐਲ ਈ ਡੀ ਜਿਹੜੀਆਂ ਹੈਗਾ ਵੇਸਟ ਆਪਣੀ ਹੁੰਦੀਆਂ ਨੇ, ਟੈਲੀਵਿਜ਼ਨ ਦੀਆਂ ਐਲ ਈ ਡੀ ਸਕਰੀਨਸ ਹੈਗੀਆਂ, ਮੋਬਾਈਲ ਦੀ ਜਿਹੜੀ ਪੁਰਾਣੇ ਹੋ ਜਾਂਦੇ ਨੇ ਉਹਨਾਂ ਨੇ ਸਕਰੀਨਸ ਨੂੰ ਕਿੱਥੇ ਸੁੱਟਿਆ ਜਾਂਦਾ।
ਬੈਟਰੀਜ਼ ਹੋ ਗਈਆਂ,
ਹਾਂ, ਬਾਕੀ ਜਿਹੜੀ ਹਸਪੀਟਲ ਵੇਸਟੇਜ ਆ, ਜਿਵੇਂ ਸਰਿੰਜਾਂ ਹੋ ਗਈਆਂ, ਹਸਪੀਟਲ ਵੇਸਟੇਜ ਆ, ਤੇ ਕਦੇ ਤੁਸੀਂ ਇਸ ਵਿਸ਼ੇ ਬਾਰੇ ਐਸਡੀਐਮ ਦੇ ਨਾਲ ਜਾਂ ਕਿਸੇ ਪੁੱਛਿਆ ਕਿ ਸਾਡੇ ਏਰੀਏ ਦਾ ਜਿਹੜਾ ਇਹ ਜਿਹੜਾ ਬੜਾ ਖਤਰਨਾਕ ਵੇਸਟੇਜ ਆ ਉਹ ਕਿੱਥੇ ਜਾ ਰਹੀ ਹੈ?
ਕਿੱਥੇ ਜਾ ਰਿਹਾ? ਨਹੀਂ, ਇਹ ਬੜਾ ਅੱਛਾ ਪ੍ਰਸ਼ਨ ਹੈ। ਮੇਰੀ ਇਹਦੇ ਤੇ ਕਦੇ ਗੱਲ ਨਹੀਂ ਹੋਈ, ਕਿਉਂਕਿ ਮੇਰੇ ਵੀ ਇਹ ਕਦੇ ਧਿਆਨ 'ਚ ਨਹੀਂ ਆਇਆ। ਮੈਂ ਬਿਲਕੁਲ ਬੜਾ ਅੱਛਾ ਤੁਸੀਂ ਇਹ ਪ੍ਰਸ਼ਨ ਹੈ।
ਹਾਂ, ਕਿਉਂਕਿ ਮੈਂ ਤੁਹਾਨੂੰ ਯੰਗ ਪੋਲੀਟੀਸ਼ੀਅਨ।
ਕਈ ਵਾਰ ਦਿਮਾਗ 'ਚ ਆਉਂਦਾ ਕਿ ਜਿਹੜੀਆਂ ਲੀਥੀਅਮ ਬੈਟਰੀਜ਼ ਹੈ, ਇਹਨਾਂ ਨੂੰ ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਜਿਹੜਾ, ਬਟ ਇਹ ਕਦੇ ਪ੍ਰਸ਼ਨ ਕਿਸੇ ਨੂੰ ਕੀਤਾ ਨਹੀਂ।
ਹਾਂਜੀ।
ਉਹ ਤੁਸੀਂ ਇਹ ਧਿਆਨ 'ਚ ਲਿਆਂਦਾ ਹੈ। ਮੈਂ ਇਹਨੂੰ ਆਉਣ ਵਾਲੇ ਦਿਨਾਂ 'ਚ ਹੀ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਕਿ ਕਿੱਥੇ ਕਿੱਥੇ ਅਸੀਂ ਇਹਨੂੰ ਕਿਸ ਤਰ੍ਹਾਂ ਡਿਸਪੋਜ਼ ਕਰ ਰਹੇ ਹਾਂ, ਇਸ ਵੇਸਟੇਜ ਨੂੰ ਕਿੱਥੇ ਕਿੱਥੇ ਅਸੀਂ ਇਸ ਨੂੰ ਕਿੱਦਾਂ ਅਸੀਂ ਇਸ ਨੂੰ ਡਿਸਪੋਜ਼ ਕਰ ਰਹੇ ਹਾਂ, ਉਹਦੇ ਬਾਰੇ ਆਪਾਂ ਪ੍ਰਸ਼ਨ ਐਸਡੀਐਮ ਸਾਹਿਬ ਤੋਂ ਵੀ ਪੁੱਛਾਂਗੇ।
ਅੱਛਾ ਸਰ, ਜਿਸ ਤਰੀਕੇ ਦੇ ਨਾਲ ਹੁਣ ਆਪਣੀ ਪਾਪੂਲੇਸ਼ਨ ਵੱਧ ਰਹੀ ਹੈ, ਸਾਡੇ ਹਸਪੀਟਲਾਂ ਦੇ ਉੱਤੇ ਪ੍ਰੈਸ਼ਰ ਵੱਧ ਰਿਹਾ, ਉਸੇ ਤਰੀਕੇ ਦੇ ਨਾਲ ਮੈਂ ਚਾਹੁੰਦਾ ਕਿ ਬੜੀ ਅੱਛੀ ਪੋਜੀਸ਼ਨ ਦੇ ਉੱਤੇ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਹੈ, ਤੁਸੀਂ ਬਿਰਾਜਮਾਨ ਹੋ, ਤੇ ਉਸ ਪੋਜੀਸ਼ਨ ਨੂੰ ਦਾ ਬੈਨੀਫਿਟ ਲੈਂਦੇ ਹੋਏ ਤੇ ਪਲੀਜ਼ ਕਿ ਪਾਇਲ ਹਲਕੇ ਦੇ ਵਿੱਚ ਮੈਡੀਕਲ ਕਾਲਜ ਜਾਂ ਕੋਈ ਏਮਸ ਦੀ ਬ੍ਰਾਂਚ ਦੇ ਬਾਰੇ ਵੀ ਤੁਸੀਂ ਧਿਆਨ ਦੇ ਰਹੇ ਹੋ?
ਨਹੀਂ, ਜਿਹੜਾ ਮੈਡੀਕਲ ਜਾਂ ਜਿਹੜਾ ਸਿੱਖਿਆ ਦੇ ਖੇਤਰ ਬਾਰੇ ਮੈਂ ਗੱਲ ਕਰਾਂ, ਮੈਡੀਕਲ ਬਾਰੇ ਅਜੇ ਇੱਥੇ ਕੋਈ ਇਸ ਤਰ੍ਹਾਂ ਦਾ ਪਰਪਜ਼ ਨਹੀਂ ਜਾਂ ਕੋਈ ਨਹੀਂ ਬਣਿਆ ਹੈਗਾ ਜਿਹਦੇ ਨਾਲ ਅਸੀਂ ਕੋਈ ਮੈਡੀਕਲ ਕਾਲਜ ਇੱਥੇ ਲੈ ਕੇ ਆ ਸਕੀਏ, ਕਿਉਂਕਿ ਮੈਡੀਕਲ ਕਾਲਜ ਲਈ ਬਹੁਤ ਸਾਰੀਆਂ ਹੁੰਦੀਆਂ ਰਿਕੁਆਇਰਮੈਂਟ ਹੁੰਦੀਆਂ, ਉਹ ਪੂਰੀਆਂ ਕਰਨੀਆਂ। ਕੋਸ਼ਿਸ਼ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਆਪਣਾ ਪਾਇਲ ਹਲਕਾ ਜਿਹੜਾ ਇਹ ਸਿੱਖਿਆ ਦੇ ਖੇਤਰ 'ਚ ਤਾਂ ਮੋਹਰੀ ਰਿਹਾ ਹੀ ਹੈ।
ਹਾਂਜੀ
ਦੋ ਗੌਰਮੈਂਟ ਕਾਲਜ ਮੇਰਾ ਖਿਆਲ ਪੰਜਾਬ ਦੇ ਵਿੱਚ ਇੱਕ ਆਪਣੇ ਪਾਇਲ ਹਲਕੇ ਦੇ ਵਿੱਚ ਹੀ ਹੋਣੇ ਆ, ਹੋਰ ਕਿਸੇ ਕਈਆਂ ਹਲਕਿਆਂ ਦੇ ਵਿੱਚ ਇੱਕ ਕਾਲਜ ਵੀ ਨਹੀਂ ਹੈਗਾ ਗੌਰਮੈਂਟ। ਔਰ I T I ਜਿਹੜੀ ਹੈ, ਮੈਨੂੰ ਅੱਜ ਵੀ ਯਾਦ ਹੈ ਜਦੋਂ ਪੰਜ ਮਿਲੀਆਂ ਸੀ, ਅਕਾਲੀ ਦਲ BJP ਦੀ ਸਰਕਾਰ ਸੀ, ਤੇ ਉਦੋਂ ਇੱਕ I T I ਆਪਣੇ ਪਾਇਲ ਹਲਕੇ ਦੇ ਲਈ ਆਈ ਸੀ, ਜਿਹੜੀ ਅੱਜ ਪ੍ਰੋਪਰ ਚੱਲ ਨਹੀਂ ਰਹੀ।
ਹਾਂਜੀ ਬਿਲਕੁਲ।
ਮੇਰਾ ਮੇਰੇ ਕਹਿਣ ਤੋਂ ਮਕਸਦ ਕਿ ਅਸੀਂ ਠੀਕ ਹੈ ਅੱਜ ਰਿਕੁਆਇਰਮੈਂਟ ਅਨੁਸਾਰ ਹਰ ਸਾਰੇ ਹਲਕਿਆਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਲੋਕ ਹੀ ਗਗਨ ਜੀ ਇਹ ਚਾਹੁੰਦੇ ਆ ਕਿ ਸਾਡੇ ਹਲਕੇ ਦੇ ਵਿੱਚ ਏਮਜ਼ ਆ ਜਾਵੇ, ਸਾਡੇ ਹਲਕੇ ਦੇ ਵਿੱਚ ਮੈਡੀਕਲ ਕਾਲਜ ਆ ਜਾਵੇ, ਜਿਹੜਾ ਸੰਭਵ ਨਹੀਂ ਹੁੰਦਾ।
ਸੰਭਵ ਇਹ ਹੁੰਦਾ ਕਿ ਜੋ ਸਾਡੇ ਕੋਲ ਫੈਸਿਲਿਟੀ ਹੈ, ਅਸੀਂ ਉਹਨਾਂ ਨੂੰ ਸਹੀ ਢੰਗ ਨਾਲ ਯੂਟਿਲਾਈਜ਼ ਕਿੱਦਾਂ ਕਰੀਏ। ਅੱਜ ਜਿਹੜੀ ਮੈਂ ਤੁਹਾਨੂੰ I T ਦੀ ਆਈ ਦੀ ਗੱਲ, ਕਿਉਂਕਿ ਤੁਸੀਂ ਬੜੇ ਪੜ੍ਹੇ ਲਿਖੇ ਸੂਝਵਾਨ ਰੌਸ਼ਨ ਦਿਮਾਗ ਬੰਦੇ ਹੋ, ਜਿਹੜੀ I T I ਪਾਇਲ ਹਲਕੇ ਦੇ ਵਿੱਚ ਚੱਲ ਰਹੀ ਹੈ, ਜਾ ਕੇ ਕਦੇ ਪਤਾ ਕਰਿਓ, ਬੰਦ ਪਈ ਹੈ। ਸਿਰਫ ਇੱਕ ਜਾਂ ਦੋ ਉਹਦੇ 'ਚ ਚੱਲ ਰਹੇ ਹੈ, ਉਸ ਤੋਂ ਬਿਨਾਂ ਉੱਥੇ ਕੁਝ ਵੀ ਹੋਰ ਨਹੀਂ ਚੱਲ ਰਿਹਾ, ਉੱਥੇ ਸਟਾਫ ਨਹੀਂ ਪੂਰਾ ਹੋ ਰਿਹਾ। ਅਸੀਂ ਕਿੰਨੀ ਵਾਰ ਸਰਕਾਰ ਨੂੰ ਕਿਹਾ ਕਿ ਇਸ I T I ਨੂੰ ਸਹੀ ਢੰਗ ਨਾਲ ਚਲਾ ਕੇ ਬੱਚਿਆਂ ਨੂੰ ਇੱਥੋਂ ਬੜਾ ਫਾਇਦਾ ਮਿਲੂ, ਕਿਉਂਕਿ ਅੱਜ ਜਿਹੜਾ ਯੁੱਗ ਹੈ, ਅੱਜ ਇਕੱਲੀ ਲੇਬਰ ਦਾ ਨਹੀਂ, ਅੱਜ ਸਕਿਲਡ ਲੇਬਰ ਦਾ ਯੁੱਗ ਹੈ।
ਹਾਂਜੀ ਹਾਂਜੀ
ਸਕਿਲਡ ਲੇਬਰ ਕਦੀ ਭੁੱਖੀ ਨਹੀਂ ਮਰਦੀ। ਉਹਦੇ ਲਈ ਕੰਮ ਇੰਨਾ ਕਿ ਸਕਿਲਡ ਲੇਬਰ ਸਾਡੇ ਬੰਦਿਆਂ ਨੂੰ ਮਿਲ ਨਹੀਂ ਰਹੀ ਗਗਨ ਜੀ। ਉਹਦੇ ਲਈ ਜਿੰਨੀ I T I ਸਭ ਤੋਂ ਅੱਛਾ ਪਲੇਸ ਹੈ। ਸੋ ਇਹ ਜਿਹੜੀਆਂ ਚੀਜ਼ਾਂ, ਸਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਜੋ ਸਾਡੇ ਕੋਲ ਹੈ ਉਹਨੂੰ ਸਹੀ ਢੰਗ ਨਾਲ ਯੂਟਿਲਾਈਜ਼ ਕਰ ਲਈਏ ਤੇ ਇਹ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੋਊਗੀ
ਨਹੀਂ, ਜਿਹੜੀ ਆਈ ਜਿਹੜੀ ਸਕਿਲਡ ਸਾਡੀ ਐਜੂਕੇਸ਼ਨ ਹੈ, ਉਹ ਇਕੱਲੀ ਸਾਡੀ ਦੇਸ਼ ਦੀ ਰਿਕੁਆਇਰਮੈਂਟ ਨਹੀਂ ਹੈਗੀ। ਸਾਡੀ ਜਿਹੜੀ ਹਾਂ ਤੇ ਨਹੀਂ, ਜਿਹੜੀ ਸਾਡੀ ਓਵਰ ਅਸੀਂ ਪਾਪੂਲੇਟਡ ਹਾਂ, ਅਸੀਂ ਬਾਹਰ ਬਾਹਰਲੇ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਜਾਂਦੇ ਨੇ।
ਵਰਲਡ ਦੀ।
ਜੇ ਸਾਡੀ ਸਕਿਲਡ ਬੱਚੇ ਫੋਰਨ ਦੇ ਵਿੱਚ ਜਾਣਗੇ, ਤਦ ਉਹ ਉੱਥੇ ਇੱਕ ਚੰਗੀ ਸਕਿੱਲ ਵਰਕ ਕਰ ਸਕਦੇ ਨੇ ਤੇ ਉਹਨਾਂ ਦੀ ਰੈਪੂਟੇਸ਼ਨ ਫਾਈਨੈਂਸ਼ੀਅਲੀ ਤੌਰ ਤੇ ਵੀ ਅੱਛਾ ਹੈ।
ਮੈਂ ਮੈਂ ਉਸੇ ਗੱਲ ਤੇ ਆ ਰਿਹਾ ਸੀ ਗਗਨ ਜੀ। ਅੱਜ ਕੈਨੇਡਾ ਦੇ ਵਿੱਚ ਆਪਣੇ ਸਾਰਿਆਂ ਦੇ, ਸਾਰੇ ਪੰਜਾਬੀਆਂ ਦੇ ਕੋਈ ਰਿਸ਼ਤੇਦਾਰ, ਕੋਈ ਬੱਚਾ, ਹਰ ਇੱਕ ਦਾ ਕੋਈ ਨਾ ਕੋਈ ਰਿਲੇਟਿਵ ਉੱਥੇ ਬੈਠਾ ਹੈ।
ਹਾਂਜੀ
ਤੇ ਅੱਜ ਉੱਥੇ ਜੋ ਬੱਚਿਆਂ ਦੇ ਹਾਲਾਤ ਨੇ, ਜਿਸ ਤਰ੍ਹਾਂ ਉਹ ਭੁੱਖੇ ਮਰ ਰਹੇ ਹੈ, ਹਾਲਾਤ ਬੜੇ ਮਾੜੇ ਹੈ, ਪਰ ਜਿਹੜੇ ਸਕਿਲਡ ਹੈ ਬੰਦੇ, ਉਹਨਾਂ ਲਈ ਕੰਮ ਇੰਨਾ ਬਹੁਤਾਤ ਹੈ ਕਿ ਉਹਨਾਂ ਕੋਲੋਂ ਕੰਮ ਪੂਰਾ ਨਹੀਂ ਹੋ ਰਿਹਾ। ਸੋ ਸਾਨੂੰ ਜਿਹੜਾ ਜੋ ਸਾਡੇ ਕੋਲ ਇਨਫਰਾਸਟ੍ਰਕਚਰ ਹੈ, ਅਸੀਂ ਉਸ ਇਨਫਰਾਸਟ੍ਰਕਚਰ ਨੂੰ ਸਹੀ ਢੰਗ ਨਾਲ ਯੂਜ਼ ਕਰਕੇ, ਉਹਨੂੰ ਯੂਜ਼ ਕਰਕੇ ਆਪਣੇ ਬੱਚਿਆਂ ਨੂੰ ਅੱਛਾ ਭਵਿੱਖ ਦੇ ਸਕਦੇ ਹਾਂ।
ਹਾਂਜੀ
ਬਾਕੀ ਜਿਹੜੀ ਗੱਲ ਹੈ ਉਹ ਆਪਾਂ ਕੋਸ਼ਿਸ਼ਾਂ ਕਰ ਸਕਦੇ ਹਾਂ, ਕਿਉਂਕਿ ਸਾਰਾ ਪੰਜਾਬ ਹੀ ਚਾਹੁੰਦਾ ਹੁੰਦਾ ਮੇਰੇ ਹਲਕੇ 'ਚ ਏਮਜ਼ ਆ ਜਾਵੇ, ਮੇਰੇ ਹਲਕੇ 'ਚ ਮੈਡੀਕਲ ਕਾਲਜ ਆ ਜਾਵੇ, ਜਿਹੜਾ ਸਰਕਾਰਾਂ ਲਈ ਸੰਭਵ ਨਹੀਂ ਹੁੰਦਾ।
ਹਾਂਜੀ ਹਾਂਜੀ ਨਹੀਂ ਹੁਣ ਹਾਂਜੀ, ਹੁਣ ਕਿਉਂਕਿ ਹਾਂਜੀ ਕਿਉਂਕਿ ਮੈਂ ਤੁਹਾਡੇ ਥਰੂ ਇਹ ਚੀਜ਼ ਜਿਹੜੀ ਸਾਡੇ ਪੋਲਿਟਿਕਸ ਦਾ ਦੇ ਵਿੱਚ ਇਸ ਨੂੰ ਇੱਕ ਹਾਈ ਲੈਵਲ ਦਾ ਡਿਸਕਸ਼ਨ, ਡਿਬੇਟ ਕਰਨ ਦਾ ਵਿਸ਼ਾ ਬਣਾਉਣਾ ਚਾਹੁੰਦਾ, ਤਾਂ ਕਿ ਇਹ ਚੀਜ਼ਾਂ ਦੇ ਵੱਲ ਵੀ ਧਿਆਨ ਜਾਵੇ।
ਅਸੀਂ ਕੋਸ਼ਿਸ਼ ਕਰ ਸਕਦੇ ਹਾਂ। ਨਹੀਂ ਬਿਲਕੁਲ,
ਕਿਉਂਕਿ ਹੁਣ ਤੁਸੀਂ ਤੁਹਾਡੇ ਆਪਣੇ ਪਾਇਲ ਹਲਕੇ ਦੇ ਤੁਸੀਂ ਦੋ ਯੰਗ ਲੀਡਰਸ ਜਿਹੜੇ ਕਿ ਸੈਂਟਰ ਦੇ ਵਿੱਚ ਇਨਵੋਲਵ ਹੈਗੇ, ਬਿੱਟੂ ਜੀ ਹੈਗੇ ਤੇ ਤੁਸੀਂ ਹੈਗੇ। ਇਸ ਲਈ ਅਸੀਂ ਆਸ ਕਰਦੇ ਹਾਂ ਕਿ ਆਪਣਾ ਏਰੀਆ ਵੀ ਦੇਖੋ, ਹਰ ਜਿਸ ਤਰੀਕੇ ਨਾਲ ਹਰ ਕੋਈ ਬੰਦਾ ਚਾਹੁੰਦਾ, ਪਰ ਆਪਾਂ ਫਿਰ ਵੀ ਆਪਣੇ ਏਰੀਏ ਦੇ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਆਪਾਂ ਨੂੰ ਕੁਛ ਨਾ ਕੁਛ ਮਿਲਦਾ ਰਹੇ।
ਨਹੀਂ ਬਿਲਕੁਲ, ਮੇਰੀ ਹਰ ਸਮੇਂ ਇਸ ਪਾਸੇ ਨੂੰ ਮੈਂ ਤੋਂ ਲੱਗਿਆ ਰਹਿਣਾ, ਕਿਉਂਕਿ ਜਿਸ ਤਰ੍ਹਾਂ ਮੈਂ ਗਗਨ, ਇਹ ਆਊਟ ਆਫ ਏਜੰਡਾ ਗੱਲ ਹੈ ਕਿ ਮੇਰੇ ਕੋਲ ਮੈਂ ਸਾਡਾ ਆਈ ਸੀ ਆਰ ਜਿਹੜਾ ਹੈ, Indian Council of Agriculture Research, ਉਹਦਾ ਗਵਰਨਿੰਗ ਬਾਡੀ ਦਾ ਮੈਂਬਰ ਵੀ ਤਿੰਨ ਸਾਲ ਰਿਹਾ, ਪਿਛਲੇ ਤਿੰਨ ਸਾਲ ਮੇਰੀ ਹੁਣੇ ਟਰਮ ਖਤਮ ਹੋਈ ਆ ਉਹਦੇ ਚੋਂ।
ਹਾਂਜੀ ਹਾਂਜੀ
ਔਰ ਮੇਰਾ ਉੱਥੇ ਹਮੇਸ਼ਾ ਇੱਕੋ ਹੀ ਏਜੰਡਾ ਹੁੰਦਾ ਸੀ ਕਿ ਸਾਡੇ ਕਿਸਾਨਾਂ ਲਈ ਤੁਸੀਂ ਕੀ ਕਰ ਰਹੇ ਹੋ, ਸਾਡੀਆਂ ਸਮੱਸਿਆਵਾਂ ਆਹ ਨੇ, ਮੇਰੇ ਇਲਾਕੇ ਦੇ ਵਿੱਚ ਡੀ ਐਸ ਆਰ ਦੀ ਬਿਜਾਈ ਕਰਾਉਣ ਦੇ ਲਈ ਤੁਸੀਂ ਸਾਡੇ ਲਈ ਕਿਹੜਾ ਬੀਜ ਡਿਵੈਲਪ ਕਰੋਗੇ ਜਿਹਦੇ ਤੇ ਪੈਸਟੀਸਾਈਡ ਜਿਹੜਾ ਸਾਨੂੰ ਉਹ ਅਸਰ ਨਾ ਕਰੇ। ਇਸ ਤਰ੍ਹਾਂ ਦੀਆਂ ਮੈਂ ਹਮੇਸ਼ਾ ਹੀ ਜਿਹੜੇ ਮੇਰੇ ਇਲਾਕੇ ਲਈ ਜਾਂ ਮੇਰੇ ਕਿਸਾਨਾਂ ਲਈ ਜਾਂ ਮੇਰੇ ਭੈਣਾਂ ਭਰਾਵਾਂ ਲਈ, ਵਪਾਰੀਆਂ ਲਈ ਜੋ ਵੀ ਬੈਟਰ ਆਪਸ਼ਨਸ ਨੇ, ਮੈਂ ਉੱਥੋਂ ਹਮੇਸ਼ਾ ਕੋਸ਼ਿਸ਼, ਸਾਡੀ ਟੀਮ ਲੱਗੀ ਰਹਿੰਦੀ ਹੈ ਕਿ ਅਸੀਂ ਕੁਛ ਨਾ ਕੁਛ ਬੈਟਰ ਜੋ ਇੱਥੇ ਕਰ ਸਕਦੇ ਹਾਂ ਉਹ ਬੈਟਰ ਕਰੀਏ।
ਹੂੰ ਅੱਛਾ, ਇੱਕ ਸਰ, ਜਿਸ ਤਰੀਕੇ ਦੇ ਨਾਲ ਹੈਲਥ ਕੇਅਰ ਦੇ ਵਿੱਚ ਆਪਾਂ ਪਹਿਲਾਂ ਹਸਪੀਟਲ ਦੀ ਗੱਲ ਕੀਤੀ ਹੈ, ਇੱਕ ਸਾਨੂੰ ਨਾ ਦੇਖੋ ਜਿਹੜੀ ਟ੍ਰੈਜਡੀਜ਼ ਹੁੰਦੀਆਂ ਨੇ, ਐਕਸੀਡੈਂਟ ਟ੍ਰੈਜਡੀ ਜਾਂ ਹੋਰ ਤਰੀਕੇ ਦੀ ਜਿਸ ਤਰ੍ਹਾਂ ਸਾਨੂੰ ਫੇਸ ਡੈਥ ਦੇ ਵਿੱਚ ਫੇਸ ਕਰਨੀ ਪੈਂਦੀ, ਉਸ ਤੋਂ ਬਾਅਦ ਪੋਸਟਮਾਰਟਮ। ਪੋਸਟਮਾਰਟਮ ਇੱਕ ਪਰਿਵਾਰ ਦੀ ਤਾਂ ਵੈਸੇ ਡੈਥ ਹੁੰਦੀ ਹੈ, ਉਹ ਤੋਂ ਟ੍ਰੈਜਡੀ ਦੇ ਵਿੱਚ ਉਹ ਪਰਿਵਾਰ ਬੜਾ ਝੁਲਸਿਆ ਜਾਂਦਾ ਹੈਗਾ। ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਪੋਸਟਮਾਰਟਮ ਕਰਾਉਣ ਲਈ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਤੇ ਉਹ ਬੜਾ ਹਿਊਮਿਲੇਸ਼ਨ ਫੇਸ ਕਰਨੀ ਪੈਂਦੀ ਹੈ ਉੱਥੇ ਉੱਥੇ ਦਾ ਪ੍ਰਬੰਧ। ਕੀ ਤੁਸੀਂ ਪਲੀਜ਼ ਪਾਇਲ ਦੇ ਵਿੱਚ ਪੋਸਟਮਾਰਟਮ ਦੀ ਫੈਸਿਲਿਟੀ ਦੇ ਲਈ ਵੀ ਤੁਹਾਡੇ ਕੰਸਰਨ ਦੇ ਵਿੱਚ ਹੈ,
ਤੁਹਾਡਾ ਪ੍ਰਸ਼ਨ ਬੜਾ ਅੱਛਾ ਹੈ, ਬਟ ਮੈਂ ਤੁਹਾਨੂੰ ਦੱਸ ਦਿਆਂ ਕਿ ਅਕਾਲੀ ਦਲ BJP ਦੀ ਸਰਕਾਰ ਸਮੇਂ ਪਾਇਲ ਦੇ ਵਿੱਚ ਪੋਸਟਮਾਰਟਮ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ। ਹੁਣ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਹਸਪੀਟਲ ਕਾਫੀ ਸਮੇਂ ਤੋਂ ਗਿਆ ਨਹੀਂ, ਇੱਥੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਕੀ ਤੁਸੀਂ ਉਹਨੂੰ ਫਾਲੋ ਅਪ ਕਰੋਗੇ ਪਲੀਜ਼?
ਉਹ ਹਾਂ, ਮੈਂ ਉਹਨੂੰ ਅੱਜ ਤੋਂ ਕੱਲ੍ਹ ਤੋਂ ਹੀ ਫੋਲੋ ਅਪ ਕਰੂੰਗਾ। ਬਲ ਤੋਂ ਮੈਂ ਹੁਣੀ ਐਸ ਐਮ ਓ ਸਾਹਿਬ ਨੂੰ ਕਰਕੇ ਫੋਨ ਪੁੱਛਦਾ ਕਿ ਆਪਣੇ ਉਹ ਹਸਪੀਟਲ ਦਾ ਜਿਹੜਾ ਪੋਸਟਮਾਰਟਮ ਦਾ ਚੱਲ ਰਿਹਾ ਪ੍ਰੋਸੈਸ ਜਾਂ ਜੇ ਨਹੀਂ ਚੱਲ ਰਿਹਾ ਤਾਂ ਕਿਉਂ ਬੰਦ ਹੋਇਆ, ਉਹਦਾ ਫੋਲੋ ਅਪ ਲੈ ਕੇ ਉਹਨੂੰ ਪੋਲੀਟੀਕਲ ਤੌਰ ਤੇ ਪੋਲੀਟਿਕਸ ਦੇ ਨਾਲ ਨਾਲ ਮੈਂ ਐਸ ਐਮ ਓ ਨੂੰ ਗੱਲ ਕਰਕੇ ਉੱਤੇ ਸਾਰੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਉਹਨੂੰ ਦੁਬਾਰਾ ਚਾਲੂ ਕਰਾਵਾਂਗੇ, ਕਿਉਂਕਿ ਪਾਇਲ ਦੇ ਵਿੱਚ ਇਹ ਸਹੂਲਤ ਅਸੀਂ ਮੋਰਚਰੀ ਤੇ ਪੋਸਟਮਾਰਟਮ ਇਹ ਸਹੂਲਤ ਸਰਕਾਰ ਲੈ ਕੇ ਆਈ ਸੀ।
ਹਾਂ, ਤੇ ਉਹਨੂੰ ਉਹਨੂੰ ਪੋਲੀਟੀਕਲ ਕੁਐਸਚਨ ਪਲੀਜ਼ ਬਣਾਉਣ ਦੀ ਐਡਮਿਨਿਸਟ੍ਰੇਸ਼ਨ
ਜੇ ਉਹ ਨਹੀਂ ਚੱਲ ਰਿਹਾ ਤਾਂ ਉਹਦੇ ਪਿੱਛੇ ਕਾਰਨਾਂ ਦਾ ਮੈਂ ਕੱਲ੍ਹ ਤੋਂ ਹੀ ਫੋਲੋ ਕਰਕੇ, ਬੜਾ ਅੱਛਾ ਪ੍ਰਸ਼ਨ ਹੈ ਕਿਉਂਕਿ ਲੁਧਿਆਣੇ ਵਰਗੇ ਰਸ਼ੀ ਸ਼ਹਿਰਾਂ 'ਚ ਜਾ ਕੇ ਬੜਾ ਸਮਾਂ ਬਰਬਾਦ ਹੁੰਦਾ, ਲੋਕਾਂ ਦਾ ਟਾਈਮ ਵੇਸਟ ਹੁੰਦਾ, ਉਹ ਨਹੀਂ ਹੋਣਾ ਚਾਹੀਦਾ।
ਉਸ ਉਸ ਟ੍ਰੈਜਡੀ ਸਿਚੁਏਸ਼ਨ ਦੇ ਵਿੱਚ।
ਉਸ ਸਿਚੁਏਸ਼ਨ ਦੇ ਵਿੱਚ ਬੰਦੇ ਨੂੰ ਉੱਥੇ ਇੱਥੇ ਆਪਣੇ ਘਰ ਦੇ ਵਿੱਚ ਹੀ ਹੋ ਜਾਣਾ, ਉਸ ਮੈਂ ਇਹਨੂੰ ਫੋਲੋ ਅਪ ਲਵਾਂਗਾ ਇਹਦਾ।
ਹਾਂਜੀ, ਇੱਕ ਉਸ ਲਾਸਟ ਦੇ ਵਿੱਚ ਸਰ ਮੈਂ ਤੁਹਾਡੇ ਕੋਲ ਜਿਸ ਤਰ੍ਹਾਂ ਦਾ ਮਲਟੀ ਸਪੋਰਟਸ ਕੰਪਲੈਕਸ, ਜਿਸ ਦੇ ਨਾਲ ਦੇਖੋ ਸਾਡਾ ਤੁਸੀਂ ਵੀ ਜਾਣਦੇ ਹੋ ਯੰਗ ਏਜ ਦੇ ਵਿੱਚ ਆਪਣੇ ਕਿੰਨੇ ਏਰੀਏ ਦੇ ਵਿੱਚੋਂ ਪਲੇਅਰਸ ਨਿਕਲਦੇ ਨੇ, ਅਗਰ ਸਾਡੇ ਪਾਇਲ ਹਲਕੇ ਦੇ ਵਿੱਚ ਮਲਟੀ ਸਪੋਰਟਸ ਕੰਪਲੈਕਸ ਸਾਨੂੰ ਮਿਲ ਜਾਵੇ ਜਿਹਦੇ ਵਿੱਚ ਟਰਫ ਵੀ ਹੋਵੇ, ਸਵਿਮਿੰਗ ਪੂਲਸ ਜਾਂ ਸ਼ੂਟਿੰਗ ਰੇਂਜ ਵੀ ਹੋਵੇ, ਉਸ ਦੇ ਨਾਲ ਜਿਹੜਾ ਬੱਚਿਆਂ ਦਾ ਰੁਝਾਨ ਹੈ ਤੇ ਉਹ ਇੰਟਰਨੈਸ਼ਨਲ ਸਪੋਰਟਸ ਦੇ ਵਿੱਚ ਵਧੇ, ਤੇ ਉਹ ਉਹਦੇ ਬਾਰੇ ਵੀ ਤੁਸੀਂ ਅਪਰੋਚ ਕਰੇ।
ਹਾਂ, ਉਹਦੇ 'ਚ ਗਗਨ ਮੇਰਾ ਮੇਰੀ ਰਾਏ ਹੈ, ਦੇਖੋ, ਬੜਾ ਅੱਛਾ ਚਾਹੀਦਾ ਸਾਨੂੰ ਸਪੋਰਟਸ ਕੰਪਲੈਕਸ ਚਾਹੀਦਾ, ਮਲਟੀ ਸਪੋਰਟਸ ਕੰਪਲੈਕਸ ਚਾਹੀਦਾ। ਉਹਦੇ ਲਈ ਮੈਂ ਗੱਲ ਕਰਾਂਗੇ ਅਸੀਂ ਸੈਂਟਰ ਸਪੋਰਟਸ ਮਿਨਿਸਟਰ ਮਨਸੁਖ ਮਾਂਡਵੀਆ ਜੀ ਨਾਲ ਗੱਲ ਕਰਕੇ ਕਿ ਜੇ ਉਹ ਡਾਇਰੈਕਟ ਸਾਨੂੰ ਸਾਡੇ ਹਲਕੇ ਨੂੰ ਕੋਈ ਇਸ ਤਰ੍ਹਾਂ ਦਾ ਐਡ ਦੇ ਸਕਦੇ ਹੈ ਮਲਟੀ ਸਪੋਰਟਸ ਕੰਪਲੈਕਸ ਦੇ ਲਈ, ਤੇ ਜਗ੍ਹਾ ਚੂਜ਼ ਕਰਨ ਦੇ ਲਈ ਇਲਾਕੇ ਵਾਲੇ, ਪਹਿਲਾਂ ਮੈਂ ਉਹਨਾਂ ਨਾਲ ਗੱਲ ਕਰੂੰਗਾ ਕਿ ਸੈਂਟਰ ਗਵਰਨਮੈਂਟ ਡਾਇਰੈਕਟ ਸਾਨੂੰ ਕੁਝ ਦੇ ਸਕਦੀ ਹੈ, ਕਿਉਂਕਿ ਦੇਖੋ ਦੋ ਚੀਜ਼ਾਂ ਨੇ, ਸੈਂਟਰ ਗਵਰਨਮੈਂਟ ਕੁਝ ਚੀਜ਼ਾਂ ਡਾਇਰੈਕਟ ਦੇ ਸਕਦੀ ਹੈ, ਕੁਝ ਚੀਜ਼ਾਂ ਸਟੇਟ ਗਵਰਨਮੈਂਟ ਦੇ ਥਰੂ ਆਉਣੀਆਂ ਹੁੰਦੀਆਂ। ਉਹਦੇ ਤੇ ਗੱਲ ਕਰਕੇ ਜੇ ਉਹਨਾਂ ਨੇ ਹਾਮੀ ਭਰੀ, ਕਿਉਂਕਿ ਮਨਸੁਖ ਮਾਂਡਵੀਆ ਜੀ ਬੜੇ ਅੱਛੇ ਵਿਅਕਤੀ ਆ, ਹਰ ਇੱਕ ਦੀ ਗੱਲ ਸੁਣ ਕੇ ਉਸ ਗੱਲ ਨੂੰ ਪੂਰਾ ਕਰਦੇ ਆ। ਔਰ ਮੈਂ ਇਹਦੇ ਤੇ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਜਿੱਥੇ ਮੈਂ ਇਸ ਪਾਸੇ ਤੋਂ ਕੋਸ਼ਿਸ਼ ਕਰੂੰਗਾ ਹੀ, ਕਿਉਂਕਿ ਜਿਹੜੀ ਇੱਕ ਸਭ ਤੋਂ ਵੱਡੀ ਘਾਟ ਮੈਂ ਵੇਖ ਰਿਹਾ ਕਿ ਅੱਜ ਤੋਂ ਪੱਚੀ ਤੀਹ ਸਾਲ ਪਿੱਛੇ ਚਲੇ ਜਾਓ, ਸਕੂਲਾਂ ਦੇ ਗਰਾਊਂਡ ਬੜੇ ਅੱਛੇ ਸੀ, ਸਕੂਲਾਂ ਦੇ ਵਿੱਚ ਸਰੀਰਕ ਸਿੱਖਿਆ ਦਾ ਵਿਸ਼ੇ ਨੂੰ ਬੜੇ ਅੱਛੇ ਟੀਚਰ ਵੀ ਬੜੇ ਅੱਛੇ ਸੀ, ਔਰ ਸਕੂਲਾਂ ਦੇ ਵਿੱਚੋਂ ਪਲੇਅਰਸ ਵੀ ਬੜੇ ਅੱਛੇ ਨਿਕਲਦੇ ਸੀ, ਸਕੂਲ ਦੇ ਗਰਾਊਂਡ ਨੂੰ ਮੈਨੇਜ ਵੀ ਬੜਾ ਅੱਛੇ ਢੰਗ ਨਾਲ ਕੀਤਾ ਜਾਂਦਾ ਸੀ। ਬਟ ਅੱਜ ਮੈਂ ਕਈ ਸਕੂਲਾਂ, ਜੇ ਮੈਂ ਪਾਇਲ ਸਕੂਲ ਦੀ ਉਹ ਗੱਲ ਕਰ ਲਵਾਂ ਤੇ ਇਹਦੇ ਜਾ ਕੇ ਗਰਾਊਂਡ ਵੇਖੋ ਤੁਸੀਂ, ਗਰਾਊਂਡ ਹਾਕੀ ਦਾ ਗਰਾਊਂਡ ਕਿੱਡਾ ਵੱਡਾ ਗਰਾਊਂਡ ਸੀ, ਫੁੱਟਬਾਲ ਦਾ ਗਰਾਊਂਡ ਕਿੱਡਾ ਵੱਡਾ ਗਰਾਊਂਡ ਸੀ। ਅੱਜ ਉਹ ਸਟਾਫ ਦੀ ਅਣਦੇਖੀ ਕਹਿ ਲਓ ਜਾਂ ਸਰਕਾਰਾਂ ਦੀ ਅਣਦੇਖੀ ਕਹਿ ਲਓ, ਉਹ ਗਰਾਊਂਡ ਤਬਾਹ ਹੋ ਗਏ ਆ।
ਗਰਾਊਂਡ ਤੋਂ
ਸਾਨੂੰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਦੇਖੋ ਸਾਰੀਆਂ ਚੀਜ਼ਾਂ ਚਾਹੇ ਮੈਂ ਸਮਝਦਾ ਸਰਕਾਰਾਂ ਤੇ ਵੀ ਨਹੀਂ ਸੁੱਟੀਆਂ ਜਾਣੀਆਂ, ਕੁਛ ਸਾਡੇ ਵੀ ਫਰਜ਼ ਬਣਦੇ ਆ।
ਕਮਿਊਨਿਟੀ ਦਾ ਵੀ ਰੋਲ ਹੋਣਾ,
ਸਾਨੂੰ ਆਪਣੇ ਅਧਿਕਾਰਾਂ ਦਾ ਤੋਂ ਚਿੰਤਾ ਹੁੰਦੀ ਹੈ, ਪਰ ਆਪਣੇ ਫਰਜ਼ਾਂ ਪ੍ਰਤੀ ਅਸੀਂ ਕਦੇ ਵੀ, ਮੈਂ ਰਾਜਨੀਤੀ ਤੋਂ ਉੱਤੇ ਉੱਠ ਕੇ ਗੱਲ ਕਰਦਾ, ਅਸੀਂ ਆਪਣੇ ਫਰਜ਼ਾਂ ਲਈ ਕਦੇ ਵੀ ਅਵੇਅਰ ਨਹੀਂ ਹੁੰਦੇ।
ਫਰਜ਼ਾਂ ਦੀ ਜਾਂਦੇ। ਬਿਲਕੁਲ, ਹਾਂਜੀ,
ਸਾਡੇ ਫਰਜ਼ ਬਣਦੇ ਆ, ਜੇ ਤੁਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਸਫਲ ਬਣਾਉਣਾ, ਜੇ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਅਨੁਸ਼ਾਸਨ ਲੈ ਕੇ ਆਉਣਾ ਹੈ, ਤੇ ਤੁਹਾਨੂੰ ਬੱਚਿਆਂ ਨੂੰ ਗਰਾਊਂਡ ਨਾਲ ਜੋੜਨਾ ਪੈਣਾ, ਸੈਕਰੀਫਾਈਸ ਕਰਨਾ ਪੈਣਾ।
ਦੇ ਉੱਤੇ ਸੈਕਰੀਫਾਈਸ ਕਰਨਾ ਪਏਗਾ ਤੁਹਾਨੂੰ।
ਉਹਨਾਂ ਗਰਾਊਂਡਾਂ ਨੂੰ ਜਾ ਕੇ ਮੈਂ ਵੀ ਮੈਂ ਮੈਨੂੰ ਅੱਜ ਯਾਦ ਹੈ, ਹੁਣ ਮੈਂ ਪੰਜ ਸੱਤ ਸਾਲਾਂ ਤੋਂ ਥੋੜ੍ਹੇ ਟਾਈਮ ਦੀ ਘਾਟ ਕਰਕੇ ਮੈਂ ਗਰਾਊਂਡ ਨਹੀਂ ਜਾ ਪਾਉਂਦਾ, ਨਹੀਂ ਆਪਾਂ ਸਾਰੇ ਹਾਕੀ ਦੇ ਪਲੇਅਰ ਸੀਗੇ ਤੇ ਮੇਰੇ ਅਸੀਂ ਮੁੰਡੇ ਸਾਨੂੰ ਸਾਡੇ ਸਾਡੇ ਤੋਂ ਵੱਡੇ ਜਿਹੜੇ ਸੀਨੀਅਰ ਸੀ ਉਹਨਾਂ ਨੇ ਗਰਾਊਂਡ ਨਾਲ ਜੋੜਿਆ, ਅਸੀਂ ਸਾਡੇ ਤੋਂ ਜਿਹੜੇ ਜੂਨੀਅਰ ਸੀ ਉਹਨਾਂ ਨੂੰ ਗਰਾਊਂਡ ਨਾਲ ਜੋੜਿਆ। ਉਹ ਲੜੀ ਟੁੱਟ ਗਈ, ਉਹ ਲੜੀ ਟੁੱਟ ਗਈ।
ਹਾਂਜੀ
ਸਾਨੂੰ ਉਸ ਲੜੀ ਨੂੰ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਖੇਡ ਗਰਾਊਂਡ ਹੈ, ਜੋ ਮੈਂ ਕਿਹਾ ਨਾ, ਜੋ ਸਾਡੇ ਕੋਲ ਹੈ ਉਹਦੇ ਨਾਲ ਵੀ ਸਾਨੂੰ ਉਹਦੇ ਤੇ ਵੀ ਆਉਣਾ ਪੈਣਾ।
ਹਾਂਜੀ। ਅੱਛਾ ਸਰ, ਮੈਂ ਪ੍ਰੀਸਾਈਸਲੀ ਲਾਸਟ ਦੇ ਵਿੱਚ ਉਸ ਨੂੰ ਛੋਟਾ ਆਨਸਰ ਤੁਹਾਡੇ ਤੋਂ ਚਾਹਾਂਗਾ ਕਿ ਜਿਸ ਤਰੀਕੇ ਦਾ ਵੀ ਡਜ਼ਨਟ ਮੈਟਰ ਕਿਸ ਦਾ ਕੀ ਕਸੂਰ ਹੈ, ਉਸ ਨੂੰ ਪਿੱਛੇ ਛੱਡ ਦਿਆਂ ਕਿ ਤੁਸੀਂ ਤੁਹਾਡੇ ਵੱਲੋਂ ਸੈਂਟਰ ਤੇ ਸਟੇਟ ਦੇ ਰਿਲੇਸ਼ਨਸ਼ਿਪ ਨੂੰ ਸਟਰੋਂਗ ਕਰਨ ਦੇ ਲਈ ਕੋਸ਼ਿਸ਼
ਬਿਲਕੁਲ, ਦੇਖੋ ਜੀ ਗਗਨ, ਮੇਰੇ ਲਈ ਜਿੱਥੇ ਦੇਸ਼ ਪਹਿਲਾਂ, ਉੱਥੇ ਪੰਜਾਬ ਵੀ ਸਾਡਾ, ਕਿਉਂਕਿ ਸਾਡਾ ਸੂਬਾ ਹੈ। ਔਰ ਜਿਹੜੀ ਇੱਥੋਂ ਦੀ ਸਰਕਾਰ ਹੈ, ਪਾਰਟੀ ਕਿਸੇ ਦੀ ਵੀ ਹੋਵੇ, ਸਾਡੇ ਲੋਕਾਂ ਨੇ ਚੁਣੀ ਹੋਈ ਹੈ, ਮੈਂ ਉਹਦਾ ਸਤਿਕਾਰ ਕਰਦਾ, ਇੱਥੋਂ ਦੇ ਮੁੱਖ ਮੰਤਰੀ ਦਾ ਵੀ ਸਤਿਕਾਰ ਕਰਦਾ।
ਹਾਂਜੀ।
ਔਰ ਜਿੱਥੇ ਕਿਤੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਨੂੰ ਲੱਗਦਾ, ਅਸੀਂ ਤਾਂ ਹਮੇਸ਼ਾ ਸੱਦਾ ਦਿੰਦੇ ਰਹਿੰਦੇ ਹਾਂ। ਇਕੱਲਾ ਮੈਂ ਹੀ ਨਹੀਂ, ਸਾਡੀ ਜਿੰਨੀ ਲੀਡਰਸ਼ਿਪ ਹੈ ਸਾਰੀ ਹਮੇਸ਼ਾ ਕਹਿੰਦੀ ਹੈ ਕਿ ਸਾਂਝਾ ਏਜੰਡਾ ਲਓ, ਪੰਜਾਬ ਲਈ ਕੀ ਕਰਨਾ, ਅਸੀਂ ਨਾਲ ਜਾਣ ਨੂੰ ਤਿਆਰ ਹਾਂ, ਆਪਾਂ ਉੱਥੋਂ ਜਾ ਕੇ ਇਹਨਾਂ ਮਸਲਿਆਂ ਨੂੰ ਹੱਲ ਕਰਵਾ ਸਕਦੇ ਹਾਂ। ਬੜੇ ਸਾਰੇ ਮਸਲੇ ਆ ਜਿਹੜੇ ਪੰਜਾਬ ਦੇ ਲਈ ਬਹੁਤ ਜ਼ਰੂਰੀ ਹੈ, ਔਰ ਉਹਦੇ ਲਈ ਇੱਕ ਇਕੱਠੇ ਇੱਕ ਸਾਂਝੇ ਪਲੇਟਫਾਰਮ ਤੇ ਪੋਲਿਟਿਕਸ ਤੋਂ ਉੱਤੇ ਉੱਠ ਕੇ ਪੋਲਿਟਿਕਸ ਤੋਂ ਉੱਤੇ ਉੱਠ ਕੇ ਸਾਰੀਆਂ ਪਾਰਟੀਆਂ ਦੇ ਸਾਰੇ ਨੇਤਾਵਾਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਬੈਠ ਕੇ ਹੰਭਲਾ ਮਾਰਨਾ ਪਊਗਾ, ਤਾਂ ਪੰਜਾਬ ਬਚੂਗਾ।
ਹਾਂਜੀ ਇਸ ਕੌਨਫੀਡੈਂਸ ਪਲੇਟਫਾਰਮ। ਹੂੰ
ਨਹੀਂ ਪੰਜਾਬ ਜਿਸ ਪਾਸੇ ਨੂੰ ਜਾ ਰਿਹਾ ਹੈ ਤੇ ਮੈਨੂੰ ਅੱਗੇ ਜਿਹੜਾ ਸਾਡਾ ਭਵਿੱਖ ਹੈ ਬੜਾ ਹੰਦੇ ਅੰਧੇਰਾ ਹਨੇਰਾ ਨਜ਼ਰ ਆ ਰਿਹਾ। ਉਹਨੂੰ ਬਚਾਉਣ ਲਈ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਇਹ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹੜਾ ਜਿੱਥੇ ਬਾਰਡਰ ਸਟੇਟ ਵੀ ਹੈ, ਜਿਹਦੀ ਦੇਸ਼ ਦੇ ਲਈ ਬੜੀ ਮਹੱਤਤਾ ਹੈ।
ਹਾਂਜੀ
ਕੋਈ ਵੀ ਧਾੜਵੀ ਆਇਆ, ਪੰਜਾਬ ਨੇ ਹਮੇਸ਼ਾ ਉਹਨਾਂ ਨੂੰ ਰੋਕਿਆ, ਖੜਗ ਭੁਜਾ ਜਿਹਨੂੰ ਕਹਿ ਦਿੰਦੇ ਆ। ਤੇ ਅੱਜ ਉਸ ਪੰਜਾਬ ਨੂੰ ਜ਼ਰੂਰਤ ਹੈ, ਮੈਂ ਸਮਝਦਾ ਸੈਂਟਰ ਤੋਂ ਤਿਆਰ ਬੈਠਾ। ਮੈਂ ਮੋਦੀ ਸਾਹਿਬ ਨਾਲ ਪਰਸਨਲ ਵੀ ਕਿੰਨੀ ਵਾਰ ਮਿਲਣਾ ਹੁੰਦਾ ਹੈ, ਤੇ ਵੈਸੇ ਵੀ ਮੈਨੂੰ ਜਿੰਨੀ ਵਾਰ ਮੈਂ ਮਿਲਿਆ ਉਹਨਾਂ ਦੇ ਮਨ 'ਚ ਚਿੰਤਾ ਹੈ, ਪੰਜਾਬ ਲਈ ਦਰਦ ਹੈ, ਨਰਿੰਦਰ ਮੋਦੀ ਦੇ ਦਿਲ 'ਚ ਪੰਜਾਬ ਲਈ ਦਰਦ ਹੈ। ਮੈਂ ਕੋਈ ਇਹ ਨਹੀਂ ਇਸ ਕਰਕੇ ਨਹੀਂ ਕਿ ਮੈਂ ਭਾਰਤੀ ਜਨਤਾ ਪਾਰਟੀ ਦਾ, ਮੈਂ ਐਜ਼ ਏ ਮੈਨ ਕਹਿ ਰਿਹਾ, ਐਜ਼ ਏ ਮੈਨ ਉਸ ਵਿਅਕਤੀ ਨੂੰ ਪੰਜਾਬ ਦੀ ਚਿੰਤਾ ਕਰਦਾ, ਉਹ ਹਰ ਇਸ਼ੂ ਤੇ ਬੜੇ ਧਿਆਨ ਨਾਲ ਸੁਣਦਾ ਹੈ ਤੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕਰਦਾ। ਬਟ ਕਿਤੇ ਨਾ ਕਿਤੇ ਜਿਹੜੀ ਸਮੱਸਿਆ ਹੈ ਕਿ ਕਮਿਊਨੀਕੇਸ਼ਨ ਗੈਪ ਹੈ, ਉਸ ਗੈਪ ਨੂੰ ਦੂਰ ਕਰਨ ਦੇ ਲਈ ਜਿੱਥੇ ਮੈਂ ਸੇਵਾਵਾਂ ਦੇ ਸਕਦਾ, ਮੈਂ ਉਸ ਗੈਪ ਨੂੰ ਦੂਰ ਕਰਨ ਲਈ ਜੋ ਵੀ ਸੇਵਾਵਾਂ ਮੇਰੀਆਂ ਕੋਈ ਵੀ ਮੁੱਖ ਮੰਤਰੀ ਹੈ ਲੈਣੀਆਂ ਚਾਹੁੰਦੇ ਆ, ਸਾਡੀ ਪਾਰਟੀ ਦੇ ਕਿਸੇ ਵੀ ਲੀਡਰ ਦੀਆਂ ਲੈਣੀਆਂ ਚਾਹੁੰਦੇ ਆ, ਹਰ ਬੰਦਾ ਤਿਆਰ ਹੋਊਗਾ, ਕਿਉਂਕਿ ਸਾਡੇ ਲਈ ਪੰਜਾਬ ਪਹਿਲਾਂ, ਅਸੀਂ ਪੰਜਾਬੀ ਹਾਂ।
ਇਹ ਗੈਪ ਜਿਹੜੇ, ਹਾਂਜੀ, ਕਿਉਂਕਿ ਸਭ ਤੋਂ ਪਹਿਲਾਂ ਨਾ ਇਹ ਚੀਜ਼ ਦੇ ਉੱਤੇ ਬਹੁਤ ਜ਼ਰੂਰੀ ਹੈ ਕੰਮ ਕਰਨਾ ਕਿ ਸੈਂਟਰ ਦੇ ਵਿੱਚ ਕਿਸੇ ਵੀ ਆਪਣੇ ਪੋਲੀਟੀਕਲ ਪਾਰਟੀ ਦਾ ਰਾਜ ਹੋਵੇ ਤੇ ਸਾਡੇ ਪੰਜਾਬ ਨੂੰ ਇਸ ਤਰ੍ਹਾਂ ਦੀ ਡਿਪਲੋਮੇਸੀ ਦੇ ਵਿੱਚ ਹਮੇਸ਼ਾ ਰਹਿਣਾ ਚਾਹੀਦਾ ਕਿ ਸਾਨੂੰ ਉਹਨਾਂ ਦੇ ਨਾਲ ਜਿਹੜੇ ਰਿਲੇਸ਼ਨ ਨੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਨੂੰ ਕਦੇ ਵੀ ਕਿਸੇ ਤਰੀਕੇ ਦੇ ਨਾਲ ਪਿੱਛੇ ਨਾ ਜਾਣ ਦਿੱਤਾ ਜਾਵੇ। ਤੇ ਮੈਂ ਲਾਸਟ ਦੇ ਵਿੱਚ ਚੀਮਾ ਸਾਹਿਬ, ਬੜਾ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਨ ਦਾ, ਤੇ ਮੈਂ ਇਹ ਵੀ ਹੋਪ ਕਰਦਾ ਕਿ ਅੱਗੇ ਨੂੰ ਵੀ ਅਸੀਂ ਆਪਣੇ ਕੰਸਟਰਕਟਿਵ ਜਿਹੜੀ ਹੈਗੀ ਪੋਜ਼ਿਟਿਵ ਏਜੰਡਿਆਂ ਦੇ ਉੱਤੇ ਗੱਲਬਾਤ ਕਰਦੇ ਰਹਾਂਗੇ।
ਨਹੀਂ,
ਤੇ ਮੈਂ ਆਸ ਕਰਦਾ ਤੁਹਾਡੇ ਯੰਗ ਪੋਲੀਟੀਕਲ ਚਿਹਰੇ ਨੂੰ ਕਿ ਜਿਹੜੇ ਸਾਡੇ ਹਿਡਨ ਚੁਣੌਤੀਆਂ ਨੇ, ਜੋ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਦੇ ਮੂਹਰੇ ਆ ਰਹੀਆਂ ਨੇ, ਉਹਨਾਂ ਦੇ ਨੂੰ ਤੁਸੀਂ ਇੱਕ ਪੋਲਿਟਿਕਸ ਡੋਮੇਨ ਦਾ ਪਾਰਟ ਬਣਾਵੇਂਗੇ, ਤਾਂ ਕਿ ਸਾਡੀਆਂ ਜਨਰੇਸ਼ਨ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦਾ ਇੱਕ ਸਾਨੂੰ ਉਹ ਹਿਸਟਰੀ ਦੇ ਵਿੱਚ ਜਿਹੜਾ ਸਾਡਾ ਰੋਲ ਆ, ਉਸ ਨੂੰ ਬੜਾ ਅੱਛਾ ਤਰੀਕੇ ਦੇ ਨਾਲ ਯਾਦ ਰੱਖਣ, ਕਿਉਂਕਿ ਅਸੀਂ ਵੀ ਇੱਕ ਦਿਨ ਪਾਰਟ ਆਫ ਹਿਸਟਰੀ ਬਣਨਾ ਹੈਗਾ। ਤੇ
ਗਗਨ ਜੀ, ਮੈਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਬੜੇ ਅੱਛਾ ਅੱਜ ਵਿਸ਼ੇ ਬੜੇ ਅੱਛੇ ਸੀਗੇ ਔਰ ਰਾਜਨੀਤੀ ਤੋਂ ਉੱਤੇ ਉੱਠ ਕੇ ਸੀ। ਤੁਸੀਂ ਲਾਸਟ ਦੇ ਵਿੱਚ ਇੱਕ ਬੜਾ ਚੀਜ਼ ਜਿਹੜੀ ਪੰਜਾਬ ਲਈ ਬਹੁਤ ਜ਼ਰੂਰੀ ਹੈ, ਮੈਂ ਸਮਝਦਾ ਉਹ ਬਹੁਤ ਜ਼ਰੂਰੀ ਹੈ ਕਿ ਕੇਂਦਰ ਤੋਂ ਬਿਨਾਂ ਪੰਜਾਬ ਦਾ ਸਰਵਾਈਵ ਕਰਨਾ ਬੜਾ ਮੁਸ਼ਕਲ ਹੈ। ਕੇਂਦਰ ਨਾਲ ਸੰਬੰਧ ਸਾਨੂੰ ਸੁਖਾਵੇਂ, ਤੁਸੀਂ ਬੜੀ ਅੱਛੀ ਗੱਲ ਕਹੀ ਹੈ, ਸੰਬੰਧ ਸੁਖਾਵੇਂ।
ਨਹੀਂ, ਮੈਂ ਤੁਹਾਨੂੰ ਪਲੀਜ਼ ਪਲੀਜ਼ ਇੱਕ ਮਿੰਟ, ਮੈਂ ਤੁਹਾਨੂੰ ਇੱਕ ਕੇਂਦਰ ਦੇ ਨਾਲ ਨਹੀਂ, ਸਾਨੂੰ ਵਰਲਡ ਵਰਲਡ ਗਲੋਬਲ ਵਿਲੇਜ ਹੈ। ਸਾਨੂੰ ਅਗਰ ਕਿਤੇ ਵੀ ਸਾਡੇ ਰਿਲੇਸ਼ਨਸ਼ਿਪ, ਸਾਡੇ ਗੁਆਂਢ ਦੇ ਵਿੱਚ ਵੀ ਰਿਲੇਸ਼ਨਸ਼ਿਪ ਨਹੀਂ ਅੱਛੇ ਹੈਗੇ, ਤਾਂ ਸਾਨੂੰ ਉਸ ਦਾ ਖਮਿਆਜਾ ਭੁਗਤਣਾ ਪੈਂਦਾ ਹੈ।
ਬਿਲਕੁਲ, ਮੈਂ ਉਹਦੀ ਦੋ ਦੋ ਚੀਜ਼ਾਂ ਗੱਲ ਕਰਨ ਲੱਗਿਆ ਕਿ ਸਾਨੂੰ ਪੰਜਾਬ ਨੂੰ ਗਲੋਬਲ ਦੇ ਨਾਲੋਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਸਰਕਾਰ, ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ, ਉਹਦੇ ਨਾਲ ਸਾਡੇ ਰਿਲੇਸ਼ਨ ਬੈਟਰ ਹੋਣੇ ਚਾਹੀਦੇ ਆ, ਕਿਉਂਕਿ ਜੋ ਵੀ ਚੀਜ਼ ਕਰਨੀ ਹੈ, ਕਰਨੀ ਤੋਂ ਕੇਂਦਰ ਵੱਲੋਂ ਹੈ।
ਬੈਟਰ ਹੋਣਾ ਚਾਹੀਦਾ। ਹਾਂਜੀ
ਅੱਜ ਪੰਜਾਬ ਸਰਕਾਰ ਦੇ ਕੋਲ ਤੋਂ ਜਿਹੜਾ ਸਾਡਾ ਜੋ ਬਜਟ ਹੈ, ਕੁਝ ਵੀ ਨਹੀਂ, ਸਾਡੇ ਸਿਰ ਕਰਜ਼ਾ ਹੀ ਇੰਨਾ ਚੜ੍ਹਿਆ ਹੋਇਆ ਕਿ ਅਸੀਂ ਤਾਂ ਉਹਦਾ ਵਿਆਜ ਵੀ ਨਹੀਂ ਮੋੜ ਸਕਦੇ।
ਹਾਂਜੀ
ਜੇ ਸਾਡੀਆਂ ਫਸਲਾਂ ਖਰੀਦੀਆਂ ਜਾਣੀਆਂ ਤੇ ਕੇਂਦਰ ਖਰੀਦਦਾ, ਜੇ ਸਾਡੀਆਂ ਪੰਚਾਇਤਾਂ ਨੂੰ ਪੈਸੇ ਆਉਂਦੇ ਆ ਮਨਰੇਗਾ ਜਾਂ ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਉਹਨਾਂ ਨਾਲ ਚੱਲਦੇ ਆ, ਜੋ ਕੁਝ ਵੀ ਆ ਰਿਹਾ ਸਾਰਾ।
ਹਾਂਜੀ
ਸੋ ਸਾਨੂੰ ਮੈਂ ਸਮਝਦਾ ਕਿ ਮੁੱਖ ਮੰਤਰੀ ਨੂੰ ਸਿਆਣਪ ਨਾਲ, ਕੋਈ ਵੀ ਹੋਵੇ ਮੁੱਖ ਮੰਤਰੀ, ਕੇਂਦਰ ਦੇ ਨਾਲ ਸੰਬੰਧ ਅੱਛੇ ਬਣਾ ਕੇ ਆਪਣੀ ਸਟੇਟ ਦੇ ਲਈ ਅੱਛੀਆਂ ਚੀਜ਼ਾਂ ਲੈ ਕੇ ਆਉਣੀਆਂ ਚਾਹੀਦੀਆਂ। ਸੋ ਇਹ ਅੱਜ ਤੁਸੀਂ ਬੜੇ ਅੱਛੇ ਵਿਸ਼ੇ ਲੈ ਕੇ ਆਏ ਹੋ। ਮੇਰੇ ਮਨ 'ਚ ਕੁਝ ਹੋਰ ਵੀ ਸੀ ਪਾਇਲ ਦੇ ਲਈ, ਬਹੁਤ ਸਾਰਾ ਇੱਕ ਵਿਜ਼ਨ ਹੈ ਪਾਇਲ ਹਲਕੇ ਦੇ ਲਈ, ਉਹ ਕਿਸੇ ਦਿਨ ਫੇਰ ਤੁਹਾਡੇ ਨੈਕਸਟ ਐਪੀਸੋਡ ਦੇ ਵਿੱਚ ਕਰਾਂਗੇ, ਜਿਹਦੇ ਦੇ ਵਿੱਚ ਅਸੀਂ ਲੋਕਲ ਪੋਲਿਟਿਕਸ, ਕਿਉਂਕਿ ਅੱਜ ਦੇ ਜਿਹੜੇ ਇਸ਼ੂ ਸੀ ਇਹ ਉੱਪਰਲੇ ਇਸ਼ੂ ਸੀ, ਵੱਡੇ ਇਸ਼ੂ ਸੀਗੇ।
ਹਾਂਜੀ ਹਾਂ, ਉਹ ਕਿਸੇ ਦੂਸਰੇ।
ਲੋਕਲ ਪੋਲਿਟਿਕਸ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸਾਂਭ ਸਕਦੇ ਹਾਂ, ਅਸੀਂ ਭਾਈਚਾਰਾ ਕਿੱਦਾਂ ਕਾਇਮ ਰੱਖ ਸਕਦੇ ਹਾਂ, ਅਸੀਂ ਕਿਸਾਨੀ ਨੂੰ ਕਿੱਦਾਂ ਲਿਫਟ ਕਰ ਸਕਦੇ ਹਾਂ, ਅਸੀਂ ਵਪਾਰ ਨੂੰ ਕਿੱਦਾਂ ਬਚਾ ਸਕਦੇ ਹਾਂ, ਉਹਦੇ ਬਾਰੇ ਪਾਇਲ ਬਾਰੇ ਬਹੁਤ ਸਾਰਾ ਇੱਕ ਵਿਜ਼ਨ ਮੇਰੇ ਕੋਲ ਸਿਰਜਿਆ ਹੋਇਆ ਦਿਮਾਗ ਦੇ ਵਿੱਚ, ਉਹ ਤੁਹਾਡੇ ਕਿਸੇ ਦਿਨ ਨੈਕਸਟ ਐਪੀਸੋਡ ਦੇ ਵਿੱਚ ਜਿੱਦਣ ਬੈਠਾਂਗੇ ਉਹਦੇ ਤੇ ਗੱਲ ਕਰਾਂਗੇ।
ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਗਗਨ ਜੀ, ਤੁਸੀਂ ਇਹ ਜਿਹੜਾ ਸਾਰਾ ਇੱਕ ਅੱਛਾ ਵਿਸ਼ਾ ਲੈ ਕੇ ਆਏ ਹੋ, ਤੁਹਾਡਾ welcome ਵੀ ਹੈ, ਤੁਹਾਡਾ ਤੁਹਾਨੂੰ ਜੀ ਆਇਆਂ ਨੂੰ ਹੈ, ਤੁਹਾਡੇ ਸਰੋਤੇ ਜਿੰਨੇ ਵੀ ਸੁਣਨ ਵਾਲੇ ਆ ਉਹਨਾਂ ਸਾਰਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਹੈ। ਬਹੁਤ ਬਹੁਤ ਧੰਨਵਾਦ ਗਗਨ ਜੀ,
ਧੰਨਵਾਦ ਚੀਮਾ ਸਾਹਿਬ, ਜਿਹੜਾ ਤੁਹਾਡਾ ਤੁਸੀਂ ਪ੍ਰੀਸ਼ੀਅਸ ਟਾਈਮ ਦਿੱਤਾ, ਤੇ thank you sir.
thank you, thank you.